ਸਤਿ ਸ਼੍ਰੀ ਅਕਾਲ, ਮੈਂ Gurpyar Singh, ਤੁਸੀਂ ਜੁੜ ਚੁੱਕੇ ਹੋ ਦੂਜਾ ਪੰਜਾਬ ਟੀਵੀ ਨਾਲ। ਅੱਜ ਅਸੀਂ ਗੱਲ ਕਰਾਂਗੇ operation blue star ਬਾਰੇ। ਆਪਰੇਸ਼ਨ ਦੇ ਦੌਰਾਨ ਜਾਂ ਉਸ ਤੋਂ ਪਹਿਲਾਂ ਭਾਰਤ ਵਿੱਚ ਕਿਹੋ ਜਿਹਾ ਮਾਹੌਲ ਸੀ, ਭਾਰਤ ਸਰਕਾਰ ਵੱਲੋਂ ਕਿਹੋ ਜਿਹਾ ਵਰਤਾਂਤ ਸਿਰਜਿਆ ਜਾ ਰਿਹਾ ਸੀ, ਮੀਡੀਆ ਦਾ ਕੀ ਰੋਲ ਸੀ, ਇੰਟਰਨੈਸ਼ਨਲ ਮੀਡੀਆ ਦਾ ਕੀ ਯੋਗਦਾਨ ਸੀ, ਪੰਜਾਬ ਵਿੱਚ ਲੋਕਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ ਉਸ ਵੇਲੇ। ਸੋ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅੱਜ ਸਾਡੇ ਵਿੱਚ ਮੌਜੂਦ ਹੋਣਗੇ ਉੱਘੇ ਵਿਦਵਾਨ ਤੇ ਲੇਖਕ Rajwinder Singh Rahi ਜੀ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਜਦੋਂ operation blue star ਹੋਇਆ ਸੀ, ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਤੇ ਭਾਰਤ ਦੇ ਵਿੱਚ ਕਿਹੋ ਜਿਹਾ ਮਾਹੌਲ ਸੀ?
ਹਾਂਜੀ, ਦੇਖੋ, ਪੰਜਾਬ ਦੇ ਵਿੱਚ ਤਾਂ ਬਹੁਤ ਜਾਣੀ ਕਿ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਤਾਂ ਗਰਮ ਪਾਣੀ ਵਾਂਗੂ ਉੱਬਲ ਰਿਹਾ ਸੀਗਾ ਬਹੁਤ ਜ਼ਿਆਦਾ, ਕਿਉਂਕਿ ਇੱਥੇ ਉੱਨੀ ਸੌ ਬਿਆਸੀ ਦੇ ਵਿੱਚ ਜਦੋਂ ਅਕਾਲੀ ਦਲ ਵੱਲੋਂ ਧਰਮ ਯੁੱਧ ਮੋਰਚਾ ਲਾਇਆ ਗਿਆ ਪੰਜਾਬ ਦੀਆਂ ਹੱਕੀ ਮੰਗਾਂ ਲਈ, ਖਾਸ ਕਰਕੇ ਜਿਵੇਂ ਪੰਜਾਬ ਦੇ ਪਾਣੀਆਂ ਦੀ ਗੱਲ ਸੀ, punjabi ਬੋਲੀ ਦੀ ਗੱਲ ਸੀ, punjabi ਬੋਲਦੇ ਇਲਾਕੇ ਪੰਜਾਬ ਨੂੰ ਦੇਣ ਦੀ ਗੱਲ ਸੀ, ਚੰਡੀਗੜ੍ਹ ਪੰਜਾਬ ਨੂੰ ਦੇਣ ਦੇ ਮਾਮਲਾ ਸੀ, ਸਾਰੇ ਪੰਜਾਬ ਦੇ ਮਸਲੇ ਸੀਗੇ।
ਹੂੰ ਓਕੇ। ਹੂੰ ਜੀ। ਹੂੰ
ਕੁਛ ਉਹਦੇ ਨਾਲ ਸਿੱਖਾਂ ਦੇ ਮਸਲੇ ਵੀ ਸੀਗੇ, ਜਿਵੇਂ ਸ੍ਰੀ ਦਰਬਾਰ ਸਾਹਿਬ ਤੋਂ ਸਿੱਧਾ ਗੁਰਬਾਣੀ ਦਾ ਰਿਲੇ ਕਰਨਾ ਪੂਰੇ ਭਾਰਤ ਦੇ ਵਿੱਚ, ਜਾਂ ਜਿਹੜੀ ਟ੍ਰੇਨ ਜਾਂਦੀ ਸੀਗੀ amritsar ਤੋਂ, ਉਹ ਸੱਚਖੰਡ ਨਾਂ ਰੱਖਣ ਦਾ ਮਾਮਲਾ ਸੀਗਾ ਇਸ ਤਰ੍ਹਾਂ ਦਾ।
ਜੀ। ਹੂੰ ਜੀ।
ਉਦੋਂ ਉਹ ਤੋਂ ਕੀ ਹੋਇਆ ਵੀ ਉਹ ਸ਼ਾਂਤਮਈ ਜਿਹੜਾ ਮੋਰਚਾ ਸੀਗਾ, ਉਦੋਂ indira gandhi ਸਰਕਾਰ ਸੀ congress ਦੀ, ਇਹਨਾਂ ਨੇ ਇੰਨਾ ਜ਼ਬਰ ਕੀਤਾ ਉਹ ਤੋਂ ਸ਼ਾਂਤਮਈ ਮੋਰਚੇ ਤੇ, ਉਹਦੇ ਵਿੱਚ ਲੱਖਾਂ ਲੋਕਾਂ ਨੇ, ਸਿੱਖਾਂ ਨੇ ਗ੍ਰਿਫਤਾਰੀਆਂ ਦਿੱਤੀਆਂ ਸ਼ਾਂਤਮਈ ਢੰਗ ਨਾਲ, ਜੇਲ੍ਹਾਂ ਭਰੀਆਂ, ਵੱਖ-ਵੱਖ ਢੰਗ ਦੇ ਫਾਰਮ ਅਪਣਾਏ, ਰੇਲਾਂ ਵੀ ਰੋਕੀਆਂ, ਬੱਸਾਂ ਵੀ ਰੋਕੀਆਂ, ਪੰਜਾਬ ਬੰਦ ਦੇ ਸੱਦੇ ਵੀ ਉੱਤੇ ਜੇਲ੍ਹਾਂ ਭਰੀਆਂ।
ਜੀ। ਜੀ। ਹੂੰ ਜੀ।
ਪਰ ਇਹਦੇ ਬਾਵਜੂਦ ਵੀ ਜਿਹੜੀ indira gandhi ਸੀ ਜਾਂ ਕੇਂਦਰ ਦੀ ਸਰਕਾਰ ਸੀ, ਉਹ ਟੱਸ ਤੋਂ ਮੱਸ ਨਹੀਂ ਹੋਈ ਮੰਗਾਂ ਮੰਨਣ ਦੀ ਖਾਤਰ, ਬਲਕਿ ਉਹ ਗੱਲਬਾਤ ਦੇ ਇੱਕ ਪਾਸੇ ਗੱਲਬਾਤ ਦੇ ਗੇੜ ਚਲਾਉਂਦੀ ਰਹੀ, ਦੂਜੇ ਪਾਸੇ ਨੂੰ ਧੋਖਾ ਦੇ ਕੇ ਹੋਰ ਜ਼ਬਰ ਦਾ ਕੁਹਾੜਾ ਤੇਜ਼ ਕਰਦੀ ਰਹੀ, ਆਪਣੀਆਂ ਇਹ ਪੰਜਾਬ ਦੇ ਉੱਤੇ ਫੋਰਸਾਂ ਲਾ ਲਾ ਕੇ ਉਹਨੂੰ ਹੋਰ ਸ਼ਿਕੰਜੇ ਨੂੰ ਕੱਸਦੀ ਰਹੀ।
ਜੀ। ਹੂੰ ਹੂੰ
ਸੋ ਉਦੋਂ ਜਿਹੜਾ ਪੰਜਾਬ ਦਾ ਜਿਹੜਾ ਸਿੱਖ ਮਾਨਸਿਕਤਾ ਸੀਗੀ, ਉਹ ਇੱਕ ਪਾਸੇ ਨਿਰਾਸ਼ ਵੀ ਸੀ ਵੀ ਯਾਰ ਕੋਈ ਗੱਲ ਨਹੀਂ ਰਹੀ, ਗੱਲ ਤਿੰਨ ਚਾਰ ਸਾਲ ਹੋ ਗਏ ਮੋਰਚਾ ਲੱਗੇ ਨੂੰ, ਉਹਦੇ ਵਿੱਚ ਮਤਲਬ ਤੱਕ ਸੈਂਕੜੇ ਲੋਕ ਮਾਰੇ ਜਾ ਚੁੱਕੇ ਸੀਗੇ, ਜੇਲ੍ਹਾਂ 'ਚ ਡੱਕੇ ਜਾ ਚੁੱਕੇ ਸੀ, ਬਹੁਤ ਜ਼ਿਆਦਾ ਜ਼ਬਰ ਹੋਰ ਸੀ।
ਜੀ। ਹੂੰ ਓਕੇ।
ਦੂਜੇ ਪਾਸੇ ਉਹਦੇ ਵਿੱਚ ਇੱਕ ਸੰਤ ਭਿੰਡਰਾਂ ਵਾਲਾ ਬਾਰੇ ਕਹਿ ਲਓ ਜਾਂ ਸਿੱਖ ਗਰਮ ਦਿਲੀ ਨੌਜਵਾਨਾਂ ਦੀ ਕਹਿ ਲਓ, ਜਿਨ੍ਹਾਂ ਨੇ ਜਹਾਜ਼ ਵੀ ਅਗਵਾ ਕੀਤਾ, ਭਾਈ ਗਜਿੰਦਰ ਸਿੰਘ ਵਰਗੇ ਜਿਹੜੇ ਹੁਣੇ ਪਿੱਛੇ ਜੇ ਪੂਰੇ ਹੋਏ ਨੇ ਪਾਕਿਸਤਾਨ ਦੇ ਵਿੱਚ, ਉਹ ਗਰਮ ਦਿਲੀ ਨੌਜਵਾਨ ਵੀ ਸੀ।
ਜੀ। ਹਾਂ, ਬਿਲਕੁਲ। ਹੂੰ
ਇਹ ਸਿੱਖੀ ਦੇ ਵਿੱਚ ਪਰੰਪਰਾ ਨੇ ਦੋਨੇ, ਸ਼ਾਂਤਮਈ ਤੇ ਗਰਮ ਦਿਲੀ। ਸਿੱਖੀ ਦੇ ਵਿੱਚ ਇਹ ਆ ਵੀ ਕੁੱਟ ਕਿਉਂ ਖਾਣੀ ਆ, ਬਾਰ-ਬਾਰ ਕੁੱਟ ਖਾਣ ਨਾਲ ਫਿਰ ਟੱਕਰਾ ਕਰੋ ਜ਼ੁਲਮ ਦਾ, ਜ਼ੁਲਮ ਦਾ ਟੱਕਰਾ ਕਰਨ ਦੀ ਸਿੱਖਿਆ ਦੇ ਵਿੱਚ ਪ੍ਰਵਿਰਤੀ ਹੈਗੀ ਆ।
ਹੂੰ ਬਿਲਕੁਲ। ਜੀ।
ਉਹ ਫਿਰ ਟੱਕਰਾ ਕਰਨ ਦੀ ਵੀ ਬਿਰਤੀ ਨੌਜਵਾਨਾਂ ਦੇ ਵਿੱਚ ਆ ਗਈ ਸੀ ਵੀ ਇੰਨਾ ਜ਼ੁਲਮ ਝੱਲਣ ਨਾਲੋਂ, ਇੰਨਾ ਜ਼ਬਰ ਝੱਲਣ ਨਾਲੋਂ, ਐਵੇਂ ਡਾਂਗਾਂ ਖਾਣ ਨਾਲੋਂ ਵੀ ਫਿਰ ਮਰੇ ਚੰਗੇ ਆ।
ਹੂੰ ਬਿਲਕੁਲ।
ਤੇ ਗੁਰਬਾਣੀ ਦੀ ਜਿਹੜੀ ਹੈਗੀ ਮਾਰਗ ਸੇਧ, ਉਹ ਵੀ ਸਿੱਖ ਨੂੰ ਇਸ ਰਾਹ ਪਾਉਂਦੀ ਆ ਵੀ ਜੇ ਜੀਵੇ ਪਤ ਲੱਥੀ ਜਾਏ ਸਭ ਹਰਾਮ ਜੇਤਾ ਕੁਛ ਕਾਏ, ਵੀ ਜਿਹੜੀ ਸਾਡੀ ਪੱਗਾਂ ਰੁਲ ਰਹੀਆਂ ਨੇ ਇਸ ਤਰ੍ਹਾਂ ਸੜਕਾਂ ਦੇ ਉੱਤੇ, ਹੁਣ ਦਾ ਹੱਲ ਕੀ ਆ?
ਜੀ। ਹੂੰ ਜੀ। ਹੂੰ
ਸੋ ਉਸ ਵਕਤ ਪੰਜਾਬ ਜਿਹੜਾ ਹੈਗਾ, ਮੈਂ ਕਹਿੰਦਾ ਵੀ ਪੂਰੀ ਤਰ੍ਹਾਂ ਉਬਲਿਆ ਪਿਆ ਸੀ।
ਓਕੇ।
ਹਰ ਮਨ ਦੇ ਵਿੱਚ ਬੇਚੈਨੀ ਸੀ, ਨਿਰਾਸ਼ਾ ਵੀ ਸੀ, ਜਿਹੜੀ ਵੀ ਆਪਾਂ ਕਹਿ ਸਕਦੇ ਹਾਂ ਵੀ ਗੁੱਸੇ ਤੇ ਬੇਚੈਨੀ ਨਾਲ, ਗੁੱਸਾ ਤਾਂ ਬੇਚੈਨੀ ਸਿਖਰ ਤੇ ਸੀਗੀ ਪੰਜਾਬ ਦੇ ਸਿੱਖਾਂ ਦੇ ਵਿੱਚ ਖਾਸ ਕਰਕੇ।
ਜੀ। ਜੀ। ਹੂੰ
ਉਹ ਤਿੰਨ ਚਾਰ ਸਾਲ ਤੋਂ ਹੱਕੀ ਮੰਗਾਂ ਨੂੰ ਐਸੇ ਢੰਗ ਨਾਲ ਕੁਚਲਿਆ ਗਿਆ ਸੀਗਾ, ਇੰਨਾ ਜ਼ਬਰ ਹੋ ਗਿਆ ਸੀ ਸਿੱਖਾਂ ਤੇ, ਕੋਈ ਰਾਹ ਨਹੀਂ ਸੀ ਲੱਭਦਾ।
ਜੀ।
ਦੂਜੇ ਪਾਸੇ ਸਿੱਖ ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਸੀ ਤੇ ਸੰਤਾਂ ਨੇ ਉਹਦੀ ਤਿਆਰੀ ਕਰ ਲਈ ਸੀਗੀ।
ਜੀ।
ਸੰਤ ਉਹਦੇ ਪ੍ਰੇਰਣਾ ਦੇ ਸੋਮੇ ਬਣ ਗਏ ਸੀਗੇ। ਸੰਤਾਂ ਦੀ ਜਿਹੜੀ ਬੋਲਬਾਣੀ ਸੀਗੀ ਬੜੀ ਗਰਮ ਸੀ ਵੀ ਟੱਕਰਾ ਕਰਨਾ ਪੈਣਾ ਆਪਾਂ ਨੂੰ ਤਾਂ, ਹਥਿਆਰਬੰਦ ਹੋਵੋ ਪਿੰਡਾਂ ਦੇ ਨੌਜਵਾਨ ਨੂੰ ਵੀ ਆਪਣੇ ਬੁਲਟ ਲਓ, ਹੋਰ ਲਓ, ਸਾਰਾ ਕੁਛ ਉਹਨੇ ਸਿੱਧਾ ਖੁੱਲ੍ਹਾ ਸਿੱਧਾ ਦਿੱਤਾ।
ਜੀ ਜੀ। ਬਿਲਕੁਲ। ਹੂੰ
ਪਰ ਦੂਸਰੇ ਪਾਸੇ ਜਿਹੜੀ ਮੋਡਰੇਟ ਲੀਡਰਸ਼ਿਪ ਸੀ ਅਕਾਲੀ ਦਲ,
ਜੀ।
ਉਹਨੂੰ ਲੱਗਦਾ ਸੀ ਵੀ ਇਸ ਤਰ੍ਹਾਂ ਸਟੇਟ ਨਾਲ ਸਿੱਧੀ ਹਥਿਆਰਬੰਦ ਟੱਕਰ ਲੈ ਕੇ ਸਿੱਖਾਂ ਵਰਗੀ ਛੋਟੀ ਜਿਹੀ ਘੱਟ ਗਿਣਤੀ ਇਹ ਕਾਮਯਾਬ ਨਹੀਂ ਹੋ ਸਕਦੇ, ਨੁਕਸਾਨ ਬਹੁਤ ਹੋ ਜੂ।
ਹੂੰ ਹੂੰ ਓਕੇ। ਜੀ ਬਿਲਕੁਲ।
ਤੇ ਹੋਇਆ ਵੀ ਇਹ ਨੁਕਸਾਨ। ਕੋਈ ਨਹੀਂ ਸੋਚਣੀ ਵੀ ਉਹ ਸੀਗੀ ਵੀ ਅਸੀਂ ਮੁੰਡੇ ਬਹੁਤ ਮਰਵਾ ਲਾਂਗੇ ਨੌਜਵਾਨ, ਸਿਆਣਾ ਬੰਦਾ ਹੋਰ ਉਹਨਾਂ ਦਾ ਜੋਸ਼ 'ਚ ਬੈਠ ਹੁੰਦਾ ਬੰਦਾ, ਉਹਨੂੰ ਸਿਚੁਏਸ਼ਨ ਹੋਰ ਹੁੰਦਾ, ਕਿਉਂਕਿ ਉਹ ਤਾਂ ਸ਼ਹਾਦਤ ਦਿੰਦੇ ਵੀ ਅਸੀਂ ਸ਼ਹਾਦਤ ਪਾ ਲਾਂਗੇ, ਪਰ ਜਿਹੜਾ ਕੋਈ ਸਿਆਣਾ ਹੁੰਦਾ ਉਹਨੂੰ ਢੰਗ ਨਾਲ ਹੋਰ ਦਿੰਦੀ ਆ।
ਹੂੰ ਜੀ। ਹਾਂਜੀ ਹਾਂਜੀ। ਜੀ।
ਇਹਦੇ ਪਿੱਛੇ ਅਕਾਲੀਆਂ ਦਾ ਇਹ ਵੀ ਕਿਹਾ ਜਾਂਦਾ ਵੀ ਅਕਾਲੀ ਜਿਹੜੀ ਪੋਲਿਟਿਕਸ ਆ, ਜਿਹੜੀ ਮਤਲਬ ਪਾਰਲੀਮੈਂਟਰੀ ਪੋਲਿਟਿਕਸ ਆ, ਵੀ ਅਕਾਲੀ ਦਲ ਤਾਂ ਨਰਮੀ ਵਰਤਦਾ ਸੀਗਾ ਵੀ ਆਪਾਂ ਤਾਂ ਯਾਰ ਪੋਲਿਟਿਕਸ ਦੇ ਵਿੱਚ ਰਹਿਣਾ ਇਸ ਤਰ੍ਹਾਂ ਵੋਟਾਂ ਦੇ ਨਾਲ ਢੰਗ ਨਾਲ ਵੋਟਾਂ ਨਾਲ ਹੀ ਉਹ ਕਰਨਾਗਾ, ਰਾਜ ਲੈਣਾਗਾ।
ਹੂੰ ਜੀ। ਹੂੰ ਹੂੰ
ਕਈ ਇਹਦੀ ਵਿਆਖਿਆ ਇਸ ਤਰ੍ਹਾਂ ਵੀ ਕਰਦੇ ਨੇ ਵੀ ਅਕਾਲੀ ਤਾਂ ਨਹੀਂ ਸੀ ਗਰਮ ਦਿਲੀ ਉਹਨੂੰ ਹੁੰਗਾਰਾ ਭਰਦੇ ਵੀ ਆਪਾਂ ਰਾਜ ਭਾਗ ਲੈਣਾਗਾ, ਆਪਾਂ ਇਸ ਤਰ੍ਹਾਂ ਲੈਣਾ।
ਜੀ। ਬਿਲਕੁਲ।
ਪਰ ਕਈ ਇਹਦੀ ਵਿਆਖਿਆ ਇਸ ਤਰ੍ਹਾਂ ਕਰਦੇ ਵੀ ਉਹਨੂੰ ਸਿਆਣਪ ਨੂੰ ਇਹ ਵੀ ਲੱਗਦਾ ਸੀ ਵੀ ਸਿੱਖਾਂ ਦਾ ਨੁਕਸਾਨ ਬਹੁਤ ਹੋ ਜਾਊਗਾ, ਇਸ ਤਰ੍ਹਾਂ ਪਿਆ।
ਹੂੰ ਜੀ।
ਸੋ ਉਦੋਂ ਜਿਹੜਾ ਹਾਲਾਤ ਸੀਗੇ ਬਹੁਤ ਸਿੱਖਾਂ ਦੇ ਭਿਆਨਕ ਹਾਲਾਤ ਸੀ, ਤੇ ਭਿਆਨਕ ਹਾਲਾਤ ਦੇ ਵਿੱਚੋਂ operation blue star ਇਹ ਜੀ ਵਿੱਚ ਬਣ ਕੇ ਇਹਨੂੰ ਆਪਾਂ ਕਹਿੰਦੇ ਆ ਪਵਿੱਤਰ ਸ੍ਰੀ ਦਰਬਾਰ ਸਾਹਿਬ ਤੇ ਹਮਲਾ, ਬਲੂ ਸਟਾਰ ਤਾਂ ਸਟੇਟ ਦਾ ਦਿੱਤਾ ਹੋਇਆ ਨਾਂ ਗਾ, ਉਹ ਅਣਪਚਿਤਵਿਆ ਕਹਿਰ ਸੀ ਜਿਹੜਾ ਸਿੱਖਾਂ ਨੇ ਸੋਚਿਆ ਹੀ ਨਹੀਂ ਸੀ ਵੀ ਇੰਨਾ ਜ਼ੁਲਮ ਵੀ ਸਾਡੇ ਭਾਗਾਂ 'ਚ ਲਿਖਿਆ ਪਿਆ ਗਾ।
ਜੀ। ਹੂੰ ਹੂੰ ਜੀ। ਹੂੰ। ਅੱਛਾ ਰਾਹੀ ਸਾਹਿਬ, ਉਸ ਵੇਲੇ ਰਾਜਨੀਤਿਕ ਪੱਖ ਤੋਂ, ਸਮਾਜਿਕ ਪੱਖ ਤੋਂ ਤੇ ਧਾਰਮਿਕ ਪੱਖ ਤੋਂ ਸਰਕਾਰ ਕਿਹੋ ਜਿਹਾ ਵਰਤਾਂਤ ਸਿਰਜ ਰਹੀ ਸੀ? ਲੋਕਾਂ ਦੇ ਵਿੱਚ ਕਿਹੋ ਜਿਹਾ ਮਾਹੌਲ ਸਿਰਜਿਆ ਜਾ ਰਿਹਾ ਸੀ?
ਦੇਖੋ ਜਿਹੜਾ ਮੀਡੀਆ ਸੀਗਾ ਉਹ ਤਾਂ ਸਾਰਾ ਸਰਕਾਰ ਦੇ ਹੱਥ ਦੇ ਵਿੱਚ ਹੀ ਸੀ।
ਹੂੰ ਜੀ।
ਪੰਜਾਬ ਦੇ ਵਿੱਚ ਦੂਰਦਰਸ਼ਨ ਹੁੰਦਾ ਸੀਗਾ, ਜਾਂ ਜਿਹੜੀ ਸਾਰੀ ਇੱਥੇ ਦਿੱਲੀ ਤੋਂ ਲੈ ਕੇ ਜਿਹੜਾ ਨੈਸ਼ਨਲ ਪੱਧਰ ਦਾ ਉਹ ਵੀ ਦੂਰਦਰਸ਼ਨ ਚੈਨਲ ਹੀ ਸੀਗਾ, ਜਾਂ ਰੇਡੀਓ ਸੀਗਾ, ਤੇ ਜਾਂ ਅਖਬਾਰਾਂ ਸੀਗੀਆਂ ਵੱਡੀਆਂ।
ਜੀ ਜੀ। ਹੂੰ ਹੂੰ
ਪੰਜਾਬ ਦੇ ਵਿੱਚੋਂ ਤਾਂ ਇੱਕ ਦੋ ਅਖਬਾਰਾਂ ਨਿਕਲਦੀਆਂ ਸੀਗੀਆਂ ਸਿੱਖਾਂ ਦੀਆਂ ਮੰਨੇ ਸਿੱਖ ਪੱਖੀ, ਅਜੀਤ ਸੀਗੀ, ਅਕਾਲੀ ਪੱਤਰਕਾ ਸੀਗੀ।
ਜੀ। ਹਾਂ।
ਜਿਹੜਾ ਲਾਲੇ ਦਾ ਸੀਗਾ ਪੰਜਾਬ ਕੇਸਰੀ ਗਰੁੱਪ, ਇਹ ਬੇਸਿਕਲੀ ਕੋਈ ਪੰਜਾਬ ਵਿਰੋਧੀ ਵੀ ਆ, ਇਹ ਸਿੱਖ ਵਿਰੋਧੀ ਵੀ ਆ।
ਹੂੰ ਓਕੇ।
ਉਹਨਾਂ ਦਾ ਕੰਮ ਤਾਂ ਵਪਾਰ ਕਾ ਵੀ ਨੰਗੀਆਂ ਤਸਵੀਰਾਂ ਛਾਪ ਕੇ ਆਰੀਆ ਸਮਾਜੀ ਗਰੁੱਪ ਆ ਲਾਹੌਰ ਤੋਂ ਲੈ ਕੇ ਪੰਜਾਬ ਦੀ ਵੰਡ ਲਈ ਵੀ ਜ਼ਿੰਮੇਵਾਰ ਆ, ਪੰਜਾਬ ਵਿੱਚ ਅੱਗ ਲਾਉਣ ਲਈ ਵੀ ਜ਼ਿੰਮੇਵਾਰ ਆ, ਵੀ ਨੰਗੀਆਂ ਤਸਵੀਰਾਂ ਛਾਪ ਕੇ ਜਿੰਨੀਆਂ ਵੀ ਹੋ ਸਕਦੀਆਂ ਆਪਣਾ ਵਪਾਰ ਕਾਇਮ ਕਰਨਾ।
ਹੂੰ ਜੀ ਜੀ ਹੂੰ ਜੀ
ਉਹਦੇ ਵਿੱਚੋਂ ਭੜਕਾਊ ਉਹਨਾਂ ਨੇ ਭਾਸ਼ਾ ਜਿਹੜੀ ਸਿੱਖਾਂ ਪ੍ਰਤੀ ਵੀ ਵਰਤੀ ਆ ਬਹੁਤ ਜ਼ਿਆਦਾ, ਤੇ ਮੀਡੀਆ ਨੇ ਵੀ ਵਰਤੀ ਆ ਵੀ ਸਿੱਖਾਂ ਨੂੰ ਅੱਤਵਾਦੀ ਵੱਖਵਾਦੀ ਬਣਾ ਕੇ ਰਾਖਸ਼ ਬਣਾ ਕੇ ਪੇਸ਼ ਕੀਤਾ ਗਿਆ।
ਜੀ ਹੂੰ ਜੀ ਓਕੇ।
ਵੀ ਆਮ ਜਿਹੜਾ ਭਾਰਤ ਦਾ ਨਾਗਰਿਕ ਆ, ਜਿਹੜਾ ਸਧਾਰਨ ਬੰਦਾ ਵੀ ਆ, ਉਹ ਸਧਾਰਨ ਬੰਦੇ ਦੇ ਮਨ 'ਚ ਵੀ ਸਿੱਖਾਂ ਪ੍ਰਤੀ ਨਫ਼ਰਤ ਭਰਤੀ ਵੀ ਸਿੱਖ ਖਲਨਾਇਕ ਨੇ।
ਇਹ ਇਹ ਇੰਟਰਨੈਸ਼ਨਲ ਮੀਡੀਆ ਦਾ ਵੀ ਰੋਲ ਸੇਮ?
ਨਹੀਂ, ਇੰਟਰਨੈਸ਼ਨਲ ਮੀਡੀਆ ਤਾਂ ਹੋਰ ਆ, ਇੰਟਰਨੈਸ਼ਨਲ ਮੀਡੀਆ ਨਿਰਪੱਖ ਸੀ, ਉਹ ਤਾਂ ਇੱਥੇ ਆਉਂਦਾ ਨਹੀਂ ਸੀ, ਨਾ ਨਾ ਉਹ ਸਿੱਖਾਂ ਦੀ ਮਾਰ ਸੀ।
ਜੀ ਜੀ
ਜਿਵੇਂ ਬੀਬੀਸੀ ਲੰਡਨ ਤੋਂ ਇਹ ਅਸੀਂ ਆ ਵੀ ਖਬਰਾਂ ਸੁਣਦੇ ਆ, ਮੈਨੂੰ ਇਹਦਾ ਚਸਕਾ ਸੀ ਬੀਬੀਸੀ ਲੰਡਨ ਸੁਣਨ ਦਾ ਉਦੋਂ।
ਹਾਂ ਹਾਂ ਜੀ
ਜਦੋਂ ਰਾਤ ਨੂੰ ਬੀਬੀਸੀ ਲੰਡਨ ਦੀ ਕਲੀਅਰ ਹੋਣੀ ਆਵਾਜ਼, ਉਹ ਜਾ ਕੇ ਦਸ ਗਿਆਰਾਂ ਵਜੇ ਸੁਣਦੀ ਸੀ ਉਦੋਂ ਖਬਰਾਂ।
ਹੂੰ ਓਕੇ।
ਆਮ ਤੌਰ ਤੇ ਉਹਨਾਂ ਨੇ ਕੀ ਕੀਤਾ ਵੀ ਬੀਬੀਸੀ ਦਾ ਜਿਹੜਾ ਮਤਲਬ ਜਿਹੜਾ ਉਹਦਾ ਮਤਲਬ ਰਿਲੇਸ਼ਨ ਦਾ ਸੀਗਾ, ਉਹ ਉਹਨੂੰ ਡਿਸਟਰਬ ਕਰਨ ਦੀ ਖਾਤਰ ਇੱਕ ਹੋਰ ਟਰਾਂਸਮਿਸ਼ਨ ਲਾਤਾ ਵੀ ਤੁਹਾਨੂੰ ਕਲੀਅਰ ਸੁਣਦਾ ਹੀ ਨਹੀਂ ਸੀ ਬੀਬੀਸੀ ਜਦੋਂ ਲੰਡਨ ਤੋਂ ਚੱਲਦਾ ਸੀਗਾ, ਆਪਣੇ ਨਹੀਂ ਚੱਲਦਾ, ਉਹਨੂੰ ਉੱਥੋਂ ਬਾਹਰੋਂ ਚੱਲਣਾ, ਉਹ ਕੈੜ ਕੈੜ ਕਰਨਾ, ਕੋਈ ਗੱਲਾਂ ਚਾਰ ਸੁਣ ਗਿਆ ਨਹੀਂ ਜਿਹਨੇ ਕਿਤੇ ਕਲੀਅਰ ਸੁਣਦਾ ਕਿਤੇ ਨਹੀਂ, ਜਾ ਕੇ ਉਹ ਰਾਤ ਨੂੰ ਦਸ ਗਿਆਰਾਂ ਵਜੇ ਕਲੀਅਰ ਹੁੰਦਾ ਸੀਗਾ ਉਹਦੀ ਆਵਾਜ਼।
ਜੀ ਹੂੰ ਓਕੇ। ਹਾਂ ਬਿਲਕੁਲ ਬਿਲਕੁਲ। ਜੀ ਹੂੰ ਬਿਲਕੁਲ। ਓਕੇ। ਜੀ
ਨਹੀਂ ਤੁਹਾਨੂੰ ਦਿਨੇ ਉਹ ਬੀਬੀਸੀ ਕਲੀਅਰ ਹੀ ਨਹੀਂ ਸੀ ਹੁੰਦਾ।
ਹੂੰ
ਆਮ ਤੌਰ ਤੇ ਜਿਹੜਾ ਭਰੋਸੇਯੋਗ ਮੀਡੀਆ ਸੀ ਉਹ ਬੀਬੀਸੀ ਦਾ ਮੰਨਿਆ ਜਾਂਦਾ ਸੀਗਾ ਵੀ ਬੀਬੀਸੀ ਤੇ ਖਬਰ ਨਿਰਪੱਖ ਦਿੰਦਾ।
ਹੂੰ ਬਿਲਕੁਲ। ਹੂੰ
ਹੋਰ ਆਪਣੇ ਕੋਲ ਕੋਈ ਇੰਟਰਨੈਸ਼ਨਲ ਪੱਧਰ ਮੀਡੀਆ ਹੈ ਨਹੀਂ ਸੀ, ਨਾ ਤਾਂ ਕੋਈ ਅਖਬਾਰ ਆਉਂਦੇ ਸੀਗੇ।
ਨੈਸ਼ਨਲ ਨੈਸ਼ਨਲ ਮੀਡੀਆ ਪੂਰਾ ਪੰਜਾਬ ਵਿਰੋਧੀ ਸੀ ਉਸ ਵਕਤ,
ਪੰਜਾਬ ਵਿਰੋਧੀ, ਸਿੱਖ ਵਿਰੋਧੀ, ਸਿੱਖ ਵਿਰੋਧੀ ਤਾਂ ਸੀਗੇ ਸੀਗਾ, ਸਿੱਖਾਂ ਤੋਂ ਮੈਂ ਰਾਖਸ਼ ਬਣਾ ਕੇ ਪੇਸ਼ ਕੀਤਾ ਹੀ ਕੀਤਾ।
ਸਿੱਖ ਜੀ। ਹੂੰ ਓਕੇ। ਰਾਹੀ ਸਾਹਿਬ, ਇੱਕ ਗੱਲ ਹਾਲੇ ਤੱਕ ਕਲੀਅਰ ਨਹੀਂ ਹੋਈ। ਭਾਰਤ ਦੀ ਡਿਫੈਂਸ ਮਿਨਿਸਟਰੀ ਤੇ ਹੋਮ ਮਿਨਿਸਟਰੀ ਦੇ ਜਿਹੜੇ ਸੈਕਟਰੀਏਟ ਨੇ, ਉਹਨਾਂ ਨੇ ਉਸ ਵੇਲੇ ਗੱਲ ਕਲੀਅਰ ਕੀਤੀ ਸੀ ਤੇ ਉਹਨਾਂ ਕੋਲ ਕੁਐਸਚਨ ਇੱਕ ਪੁੱਟ ਕੀਤਾ ਗਿਆ ਸੀ ਮੀਡੀਆ ਵੱਲੋਂ ਜਾਂ ਲੋਕਾਂ ਵੱਲੋਂ ਵੀ ਇਸ ਜਿਹੜਾ operation blue star ਹੋਇਆ, ਮੇਨ ਸ਼ਖਸ ਕੌਣ ਸੀ, ਇਸ ਪਿੱਛੇ ਮੇਨ ਬੰਦਾ ਕੌਣ ਸੀ?
ਹਾਂਜੀ ਹਾਂਜੀ।
ਪਰ ਉਹਨਾਂ ਨੇ ਕਿਹਾ ਵੀ ਇਹ ਹਾਲੇ ਤੱਕ ਪਤਾ ਨਹੀਂ ਕਰ ਸਕੀ ਗਵਰਨਮੈਂਟ ਵੀ ਕੌਣ ਸੀ। ਤੁਹਾਡੇ ਅਨੁਸਾਰ ਉਹ ਬੰਦਾ ਕੌਣ ਸੀ?
ਨਹੀਂ, ਜਿਹਨੇ ਕੀਤਾ ਉਹ ਤਾਂ ਦੇਖੋ ਮੇਨ ਤਾਂ ਪ੍ਰਧਾਨ ਮੰਤਰੀ indira gandhi ਸੀ, ਉਹਦੇ ਸਲਾਹਕਾਰ ਸੀ ਅਰੁਣ ਨਹਿਰੂ ਵਰਗੇ, ਹੋਰ ਬੜਾ ਅਰੁਣ ਨਹਿਰੂ ਸੀ, ਅਰੁਣ ਸਿੰਘ ਸੀ, ਉਹ ਆਹਲੂਵਾਲੀਆ ਫੈਮਿਲੀ ਸੀਗੀ ਉਹਦੇ ਵਿੱਚੋਂ।
ਹਾਂ ਹੂੰ ਹੂੰ ਜੀ ਹੂੰ
ਇਹਦੇ ਜਿਹੜੇ ਮਤਲਬ ਕਮਲਨਾਥ ਹੋ ਗਿਆ, ਬਹੁਤ ਸਾਰੇ ਜਿਹੜੇ ਮਤਲਬ ਸੰਜੇ ਗਾਂਧੀ ਦੇ ਮਿੱਤਰ ਸੀਗੇ, ਉਹ indira gandhi ਦੇ ਦੁਆਲੇ ਬੜੀ ਜੁੰਡਲੀ ਸੀਗੀ।
ਜੀ ਹੂੰ
ਕਈਆਂ ਦੇ ਨਾਂ ਹੁਣ ਮੈਂ ਭੁੱਲ ਗਿਆ, ਬੜੇ ਵੱਡੇ ਵੱਡੇ ਉਹ ਬੰਦੇ ਸੀਗੇ ਜਿਹੜੇ ਇੰਦਰਾ ਨੂੰ ਸਲਾਹ ਦੇ ਰਹੇ ਸੀਗੇ।
ਜੀ ਹੂੰ
indira gandhi ਬਾਰੇ ਇਹ ਵੀ ਆਉਂਦਾ ਹੁਣ ਜਿਹੜੀਆਂ ਬਾਅਦ ਚ ਦਸਤਾਵੇਜ਼ ਆਈਆਂ, ਜਦੋਂ ਅਕਾਲੀਆਂ ਨਾਲ ਉਹਨੇ ਗੱਲਬਾਤ ਚਲਾਈ, ਉਦੋਂ ਇਹ ਸੀਗਾ ਵੀ ਯਾਰ ਆਪਾਂ ਕੁਛ ਨਾ ਉੱਤੇ ਤੇ ਪਹੁੰਚ ਗਏ, ਛੱਡੋ ਗੱਲ ਨੂੰ।
ਹੂੰ ਜੀ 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 ਹੂੰ ਹੂੰ
ਪਰ ਉਹ ਕਹਿੰਦੇ ਸੀ ਵੀ ਨਹੀਂ, ਉਹਨੂੰ ਵੋਟ ਬੈਂਕ ਦਿੰਦਾ ਸੀਗਾ।
ਜੀ ਹੂੰ
ਜਿਵੇਂ ਹਰਿਆਣੇ ਤੋਂ ਭਜਨ ਲਾਲ ਸੀ, ਭਜਨ ਲਾਲ ਕਾਂਗਰਸੀ ਸੀ, ਉਹਨੂੰ ਅਸੀਂ ਵੀ ਸਿੱਖਾਂ ਨੂੰ ਜਿੰਨਾ ਮਰਜ਼ੀ ਕੁੱਟੋ, ਉਹਦੇ ਨਾਲ ਕੀ ਹੁੰਦਾ ਵੀ ਜਿੰਨਾ ਸਿੱਖਾਂ ਨੂੰ ਕੁੱਟਾਂਗੇ ਉਨਾ ਹੀ ਹਰਿਆਣੇ ਦਾ ਵੋਟ ਬੈਂਕ ਪੱਕਾ ਹੁੰਦਾ।
ਜੀ ਜੀ ਜੀ
ਉਹੀ ਨੈਸ਼ਨਲ ਪੱਧਰ ਤੇ ਉਹਨੂੰ ਲੱਗਦਾ ਸੀਗਾ।
ਹਾਂ
ਉਹ ਜਿਹੜੀ ਜੁੰਡਲੀ ਬੈਠੀ ਸੀ ਨਾ, ਆਮ ਤੌਰ ਤੇ ਜਦੋਂ ਮਤਲਬ ਪਪਲ ਜੈਕਾਰ ਜਿਹੜੀ ਹੈਗੀ ਆ, ਉਹਨੇ ਇੱਕ ਬਹੁਤ ਵੱਡੀ ਰਾਈਟਰ ਹੈਗਾ ਲੇਡੀ, ਉਹਨੇ indira gandhi ਬਾਇਓਗ੍ਰਾਫੀ ਲਿਖੀ ਆ।
ਜੀ ਹਾਂਜੀ ਓਕੇ ਜੀ
ਪਪਲ ਜੈਕਾਰ ਕਹਿੰਦੀ ਵੀ ਕਈ ਵਾਰ ਨਾ ਉਹ ਉਹ ਘਿਰੀ ਹੋਈ ਸੀ ਸਲਾਹਕਾਰਾਂ ਚੋਂ, ਉਹ ਤੋਂ ਨਿਕਲਣਾ ਵੀ ਚਾਹੁੰਦੀ ਸੀ, ਪਰ ਹਾਲਾਤ ਹੁੰਦੇ ਆ ਕਈ ਵਾਰੀ।
ਹੂੰ ਜੀ ਹੂੰ
ਹੁਣ ਪਤਾ ਨਹੀਂ ਹੁਣ ਕਿਸਮਤ ਦਾ ਕਹਿ ਲਓ ਜਾਂ ਕਿਵੇਂ ਕਹਿ ਲਓ, ਵੀ ਇਤਿਹਾਸ ਦਾ ਮੁਹਾਨ ਕਹਿ ਲਓ, ਵੀ ਜਦੋਂ ਪਹੀਆ ਇੱਕ ਪਾਸੇ ਚੱਲ ਪੈਂਦਾ ਫਿਰ ਉਹ ਪਿੱਛੇ ਮੁੜਨਾ ਬਹੁਤ ਮੁਸ਼ਕਲ ਹੁੰਦਾ।
ਜੀ ਹੂੰ ਹੂੰ ਬਿਲਕੁਲ ਬਿਲਕੁਲ।
ਤੇ ਮੇਨ ਤਾਂ ਉਹਦੇ ਅੰਦਰ ਜਿੱਦ ਵੀ ਸੀ, ਹਿੰਡ ਵੀ ਸੀ ਸਿੱਖਾਂ ਨਾਲ ਵੀ ਇਸ ਤਰ੍ਹਾਂ ਫਿਰ ਮਤਲਬ ਕਿਉਂ ਨਹੀਂ ਉਹ ਕਰਦੇ, ਤੇ ਜਿਹਦਾ ਸਿੱਟਾ ਤਬਾਹੀ ਚ ਵੀ ਨਿਕਲਿਆ ਵੀ ਉਹਨੂੰ ਆਪਣੀ ਜਾਨ ਦੇਣੀ ਪਈ ਤੇ ਇੱਥੇ ਹਜ਼ਾਰਾਂ ਸਿੱਖਾਂ ਦਾ ਨੁਕਸਾਨ ਹੋਇਆ।
ਜੀ ਜੀ। ਅੱਛਾ ਰਾਹੀ ਸਾਹਿਬ, ਐਸ ਕੇ ਸਿਨਹਾ ਸਾਹਿਬ ਨੇ ਕਿਹਾ ਸੀ, indira gandhi ਨੂੰ ਸਲਾਹ ਦਿੱਤੀ ਸੀ ਵੀ ਜਿਹੜਾ ਇਹ operation blue star ਤੁਸੀਂ ਕਰਵਾਉਣ ਜਾ ਰਹੇ ਹੋ, ਇਹਦੇ ਬਹੁਤ ਭਿਆਨਕ ਨਤੀਜੇ ਨਿਕਲਣਗੇ, ਖਾਸ ਕਰਕੇ ਪੰਜਾਬ ਦੇ ਵਿੱਚ।
ਹਾਂਜੀ,
ਤੇ ਉਹਨਾਂ ਨੇ ਇਹ ਵੀ ਸਲਾਹ ਦਿੱਤੀ ਸੀ ਵੀ ਕਿ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ, ਉਹਨਾਂ ਦਾ ਇੱਕ ਮਕਸਦ ਆ ਵੀ ਅਨੰਦਪੁਰ ਰੈਜੂਲੇਸ਼ਨ ਨੂੰ ਪਾਸ ਕਰਵਾਉਣਾ, ਤੁਸੀਂ ਉਹਨੂੰ ਪਾਸ ਕਰਵਾ ਦਿਓ ਵੀ ਜਿਹੜਾ ਇਸ਼ੂ ਸੋਲਵ ਹੋ ਜਾਊਗਾ, ਪਰ ਉਹ ਨਹੀਂ ਮੰਨੇ।
ਬਿਲਕੁਲ। ਹੂੰ
ਉਹਨਾਂ ਦੇ ਸਲਾਹ ਦੇਣ ਦੇ ਬਾਵਜੂਦ ਵੀ indira gandhi ਨੇ ਇਹ ਸਟੈਪ ਕਿਉਂ ਲਿਆ?
ਦੇਖੋ, ਮੈਨੂੰ ਸਮਝ ਨਹੀਂ ਲੱਗਦੀ, ਇਹ ਤਾਂ ਗੱਲਾਂ ਬਾਅਦ ਚ ਵੀ ਕਿਹਾ ਵੀ ਜਿਹੜੀ ਸਿੱਖਾਂ ਦੀ ਇੱਕ ਨਾਰਮਲ ਜਿਹੀ ਮੰਗ ਸੀ ਵੀ ਆਮ ਤੌਰ ਤੇ ਉਹ ਜਲੰਧਰ ਰੇਡੀਓ ਤੋਂ ਸਿੱਖਾਂ ਲਈ ਇੱਕ ਸਲਾਟ ਦਿੱਤਾ ਹੁੰਦਾ ਸੀਗਾ ਘੰਟੇ ਦਾ ਜਾਂ ਅੱਧੇ ਘੰਟੇ ਦਾ, ਉਹ ਗੁਰਬਾਣੀ ਵਿਚਾਰ ਪ੍ਰੋਗਰਾਮ ਹੁੰਦਾ ਸੀਗਾ।
ਜੀ ਹੂੰ ਜੀ
ਉਹ 'ਚ ਜਿਹੜਾ ਦਰਬਾਰ ਸਾਹਿਬ ਤੋਂ ਕੀਰਤਨ ਚੱਲਦਾ ਉਹ ਸੁਣਾਇਆ ਜਾਂਦਾ ਸੀਗਾ ਜਾਂ ਕਥਾ ਵਗੈਰਾ ਕਿਸੇ ਵਿਦਵਾਨ ਦੀ।
ਹਾਂਜੀ ਜੀ ਹੂੰ ਜੀ
ਉਹਨਾਂ ਦਾ ਪ੍ਰੋਗਰਾਮ ਸਿੱਖਾਂ ਦੀ ਮੰਗ ਸੀ ਵੀ ਸਾਡਾ ਜਿਹੜਾ ਘੰਟੇ ਦਾ ਜਾਂ ਅੱਧੇ ਘੰਟੇ ਦਾ ਪੂਰੇ ਮਤਲਬ ਨੈਸ਼ਨਲ ਪੱਧਰ ਜਿੱਥੇ ਜਿੱਥੇ ਵੀ ਸਿੱਖ ਬੈਠਾ ਉਹਨਾਂ ਦਾ ਇਹੀ ਜ਼ਰੀਆ ਸੀਗਾ ਵੀ ਉਹ ਸਿੱਧਾ ਕੀਰਤਨ ਸਰਵਣ ਕਰ ਸਕੇ ਜੋ ਦਰਬਾਰ ਸਾਹਿਬ ਤੋਂ ਹੁੰਦਾ, ਸਾਨੂੰ ਉਹ ਟਾਈਮ ਦੇ ਦਿਓ।
ਹੂੰ ਜੀ ਹੂੰ ਬਿਲਕੁਲ
ਸਿੱਖ ਇਹ ਵੀ ਇਸ ਗੱਲ ਸਹਿਮਤ ਸੀ ਵੀ ਅਸੀਂ ਉਹਦੀ ਖਾਤਰ ਆਪਣੇ ਖਰਚੇ ਤੇ ਦਰਬਾਰ ਸਾਹਿਬ 'ਚ ਇੱਕ ਹਾਈ ਪਾਵਰ ਦਾ ਟਰਾਂਸਮਿਸ਼ਨ ਲਾ ਦਿੰਦੇ ਆ, ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ, ਉਹਦੇ ਰਾਹੀਂ ਰਿਲੇ ਹੋ ਜਾ ਕਰੋ, ਤੁਹਾਡੇ ਨਾਲ ਜੁੜ ਕੇ ਤੁਸੀਂ ਉਹ ਕਰ ਲਿਆ ਕਰੋਗੇ।
ਜੀ ਹੂੰ ਬਿਲਕੁਲ।
ਇਹ ਨਾਰਮਲ ਮੰਗ ਸੀ। ਪਰ ਇਹ ਗੱਲ ਜਗਦੀਸ਼ ਚੰਦਰ ਨੇ ਵੀ ਕਹੀ ਆ, ਜਿਹਨੇ ਮੈਂ ਕੋਈ ਕਿਤਾਬ ਵੀ ਛਾਪੀ ਆ ਅਖੀਰ operation blue star.
ਹੂੰ ਜੀ ਹੂੰ
ਉਹ ਕਹਿੰਦੇ ਉਦੋਂ ਬਾਅਦ ਜਦੋਂ ਉੱਥੇ ਬਲੂ ਸਟਾਰ ਹੋ ਗਿਆ, ਸੰਤ ਵੀ ਸ਼ਹੀਦ ਹੋ ਗਏ, ਉਦੋਂ ਬਾਅਦ ਉਹ ਕੀਰਤਨ ਵਿਰਲੇ ਕਰਨਾ ਸ਼ੁਰੂ ਕਰੇ ਤੁਰਤ ਪਰ ਨੈਸ਼ਨਲ ਪੱਧਰ ਤੇ ਵੀ ਇਹ ਮੰਗ ਪਹਿਲਾਂ ਹੀ ਮੰਗ ਮੰਨ ਲਈ ਜਾਂਦੀ।
ਅੱਛਾ ਹੂੰ ਮਤਲਬ ਉਹਨਾਂ ਨੂੰ ਖਤਮ ਕਰਨੇ ਚਾਹੁੰਦੀ ਸੀ ਸਟੇਟ।
ਫਿਰ ਜਿਵੇਂ ਹੁਣ ਦਰਬਾਰ ਸਾਹਿਬ ਤੋਂ ਜਾਂਦੇ amritsar ਤੋਂ ਟ੍ਰੇਨਾਂ ਸ੍ਰੀ ਹਜ਼ੂਰ ਸਾਹਿਬ ਨੰਦੇੜ, ਉੱਥੇ ਹੁਣ ਉਹਦਾ ਨਾਂ ਸੱਚਖੰਡ ਬਾਅਦ ਚ ਰੱਖਤਾ।
ਜੀ ਹੂੰ ਓਕੇ
ਉਹ ਪਹਿਲਾਂ ਸਿੱਖਾਂ ਦੀ ਮੰਗ ਸੀ ਵੀ ਯਾਰ ਉਹਦਾ ਨਾਂ ਸੱਚਖੰਡ ਐਕਸਪ੍ਰੈਸ ਰੱਖਿਆ ਜਾਵੇ।
ਵੀ ਪਹਿਲਾਂ ਹੀ ਰੱਖ ਦੋ। ਹੂੰ
ਮੈਂ amritsar ਨੂੰ ਜਿਵੇਂ ਹਰਿਦੁਆਰ ਨੂੰ ਜਾਂ ਬਨਾਰਸ ਕਾਂਸੀ ਨੂੰ ਤੁਸੀਂ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ, ਵੀ ਉਵੇਂ ਜਿਵੇਂ ਇਹਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ, ਵੀ ਜਿਹੜੀਆਂ ਇੱਥੇ ਤੰਬਾਕੂ ਦੀਆਂ ਨੇ ਜਾਂ ਉੱਥੇ ਹੋਰ ਦੁਕਾਨਾਂ ਨੇ ਉਹਨੂੰ ਬਾਹਰ ਕੱਢ ਦਿਓ।
ਜੀ ਹੂੰ ਹੂੰ
ਖਾਸ ਕਰਕੇ ਮਤਲਬ amritsar ਦੇ ਅੰਦਰੂਨੀ ਇਲਾਕੇ ਚੋਂ ਤਾਂ ਕੱਢੀਆਂ ਜਾ ਸਕਦੀਆਂ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜੀ ਜੀ
ਤੇ ਇਹ ਉਹ ਮੰਨਣ ਨੂੰ ਤਿਆਰ ਨਹੀਂ ਸੀ ਵੀ ਜੇ ਤੁਸੀਂ ਜਿਹੜੇ ਇਹਨਾਂ ਦੇ ਹੋਰ ਸ਼ਹਿਰ ਆ ਉਹਨੂੰ ਪਵਿੱਤਰ ਦਰਜਾ ਦਿੱਤਾ, ਸਾਡੀ ਮੰਗ ਵੀ ਮੰਨ ਲਓ।
ਹਾਂ ਹਾਂ ਹੂੰ
ਵੀ ਇਹ ਜਿਹਾ ਨਾਰਮਲ ਮੰਗਾਂ ਮੰਨੀਆਂ ਜਾ ਸਕਦੀਆਂ ਸੀਗੀਆਂ, ਜਿਹੜੇ ਅੱਜ ਵੀ ਸਾਰੇ ਵਿਚਾਰ ਕਰਦੇ ਨੇ ਵੀ ਇਹ ਮਸਲੇ ਨੂੰ ਨਜਿੱਠਿਆ ਜਾ ਸਕਦਾ ਸੀਗਾ।
ਜੀ ਹੂੰ
ਪਰ ਉਹਦੀ ਜਿੱਦ ਜਾਂ ਹਿੰਡ ਕਹਿ ਲਓ ਜਾਂ ਉਹਦੇ ਜੁੰਡਲੀ ਜਿਹੜੀ ਸਲਾਹਕਾਰਾਂ ਦੀ ਸੀਗੀ, ਜਿਹੜੇ ਸਾਨੂੰ ਸਿੱਖਾਂ ਦਾ ਕਿ ਜਦੋਂ ਮਰਜ਼ੀ ਕੁਚਲ ਦੋ, ਤਾਂ ਛੋਟੀ ਜਿਹੀ ਮਿਨੋਰਟੀ ਆ, ਘੱਟ ਗਿਣਤੀ ਆ, ਜਦੋਂ ਮਰਜ਼ੀ ਉਹ ਕਰ ਦਗੇ।
ਹੂੰ ਹੂੰ
ਸੋ ਉਹਦਾ ਸਿੱਟਾ ਬੜਾ ਭਿਆਨਕ ਨਿਕਲਿਆ ਤਬਾਹੀ ਚ।
ਅੱਛਾ ਸਰ, ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਸਲਾਹਾਂ ਤਾਂ ਬਥੇਰਿਆਂ ਨੇ ਦਿੱਤੀਆਂ indira gandhi ਨੂੰ ਵੀ ਇਹਦੇ ਰਿਜ਼ਲਟ ਜਿਹੜੇ ਮਾੜੇ ਨਿਕਲਣਗੇ, ਪਰ ਉਹ ਸੰਤ ਜਰਨੈਲ ਭਿੰਡਰਾਂ ਵਾਲਿਆਂ ਦੇ ਖਿਲਾਫ ਸੀ, ਸਖਤ ਖਿਲਾਫ ਸੀ ਤੇ ਉਹਨਾਂ ਨੂੰ ਖਤਮ ਕਰਵਾਉਣਾ ਚਾਹੁੰਦੀ ਸੀ ਤੇ ਕੀਤਾ ਵੀ ਉਹਨੇ। ਪਰ ਜਿਹੜੀਆਂ ਮੰਗਾਂ ਆਪਣੇ ਸਿੱਖ ਪੰਥ ਨੇ ਉਹਨਾਂ ਅੱਗੇ ਪੇਸ਼ ਕੀਤੀਆਂ, ਉਹ ਬਾਅਦ ਚ ਹੀ ਮੰਨ ਲਈਆਂ, ਨਾਲ ਦੀ ਨਾਲ ਹੀ ਮੰਨ ਲਈਆਂ।
ਨਹੀਂ, ਕੁਝ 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 ਨਾਰਮਲ ਮੰਗਾਂ ਉਹ ਕੀਤੀਆਂ, ਜਿਹੜੀਆਂ ਵੱਡੀਆਂ ਮੰਗਾਂ ਖੜੀਆਂ ਉਹ ਤਾਂ ਜੇ ਪੰਜਾਬ ਦੇ ਪਾਣੀਆਂ ਦਾ ਮੰਗਾ, ਚੰਡੀਗੜ੍ਹ ਦਾ ਮਸਲਾ, ਉਹ ਤਾਂ ਖੜੇ ਨੇ, ਉਹ ਤਾਂ ਅਕਾਲੀ ਵੀ ਛੱਡ ਗਏ ਬਾਅਦ ਚ। ਅਨੰਦਪੁਰ ਦੇ ਮਤੇ ਨੂੰ ਤਾਂ ਅਕਾਲੀ ਦਲ ਹੀ ਛੱਡ ਗਿਆ ਜਦੋਂ ਸਤਾਨਵੇਂ ਚ ਉਹਨਾਂ ਦੇ ਹੱਥ 'ਚ ਰਿਆਸਤ ਆ ਗਈ ਬਾਦਲ ਦੇ, ਉਹ ਤਾਂ ਉਹਨੂੰ ਤਲਾਂਜਲੀ ਦੇ ਗਏ, ਉਹਦਾ ਜ਼ਿਕਰ ਵੀ ਨਹੀਂ ਕਰਦੇ। ਉਹ ਤਾਂ ਫੈਡਰਲ ਢਾਂਚੇ ਦੀ ਗੱਲ ਸੀ ਵੀ ਜਿਹੜਾ ਰਾਜਾਂ ਨੂੰ ਵੱਧ ਅਧਿਕਾਰ ਦੇਵੋ। ਜੇ ਅਸੀਂ ਇੱਥੇ ਨਲਕਾ ਲਾਉਣਾ, ਸਾਨੂੰ ਤਾਂ ਹੁਣ ਨਲਕਾ ਲਾਉਣ ਦੀ ਖਾਤਰ ਵੀ ਕੇਂਦਰ ਦੀ ਮਨਜ਼ੂਰੀ ਲੈਣੀ ਪੈਂਦੀ ਸੀ ਵੀ ਯਾਰ ਪੰਜਾਬ 'ਚ ਨਲਕਾ ਲਾਉਣਾ, ਉਹਦੇ ਵਿੱਚੋਂ ਅਸੀਂ ਵੀ ਕੁਛ ਅਸੀਂ ਭਲਾਈ ਸਕੀਮਾਂ ਜਾਂ ਅਸੀਂ ਪੰਜਾਬ ਦੇ ਵਿਕਾਸ ਲਈ ਕੁਛ ਸਕੀਮਾਂ ਉਹ ਖੁਦ ਮੁਖਤਿਆਰ ਫੈਸਲੇ ਤਾਂ ਲੈ ਸਕੀਏ। ਇਹ ਤਾਂ ਨਹੀਂ ਵੀ ਅਸੀਂ ਕੇਂਦਰ ਤੋਂ ਪਹਿਲਾਂ ਮਨਜ਼ੂਰੀ ਲਈ, ਉਹ ਕੇਂਦਰ ਮਨਜ਼ੂਰੀ ਦਿੰਦਾ, ਸਾਲਾਂ ਬੱਧੀ ਉਹ ਲਟਕਦੀਆਂ ਰਹਿੰਦੀਆਂ। ਉਹ ਸੂਬੇ ਦੇ ਵਿਕਾਸ, ਆਰਥਿਕ ਵਿਕਾਸ ਦੇ ਵਿੱਚ ਬੜਾ ਵੱਡਾ ਅੜਿੱਕਾ ਪੈਂਦਾ, ਗਰੀਬੀ ਜਾਂਦਾ। ਇਹ ਫੈਡਰਲ ਢਾਂਚੇ ਦੀ ਮੰਗ ਸੀ, ਇਹ ਤਾਂ ਕੱਲ੍ਹ ਕੋਈ ਛੱਡ ਗਏ ਬਾਅਦ ਦੇ ਵਿੱਚ।
ਜੀ। ਅੱਛਾ ਰਾਹੀ ਸਾਹਿਬ, operation blue star ਤੋਂ ਬਾਅਦ ਸਿੱਖਾਂ ਦਾ ਜੈਨੋਸਾਈਡ ਹੋਇਆ, ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਦਿੱਲੀ 'ਚ ਜਾਂ ਹੋਰ ਭਾਰਤ ਦੇ ਬਹੁਤ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਪੰਜਾਬ ਦੇ ਵਿੱਚ ਵੀ ਸਿੱਖਾਂ ਦਾ ਅੰਨ੍ਹੇਵਾਹ ਕਤਲ ਕੀਤਾ ਗਿਆ। ਇਹਦੇ ਵਿੱਚ ਇੱਕ ਗੱਲ ਉਦੋਂ ਉਸ ਵੇਲੇ 'ਚ ਇਹ ਨਿਕਲ ਕੇ ਬਾਹਰ ਆਈ ਵੀ ਜਿਹੜੇ ਰਾਜੀਵ ਗਾਂਧੀ ਸੀ ਉਹ ਆਪਦੀ ਮਾਤਾ ਨਾਲ ਬਹੁਤ ਇਮੋਸ਼ਨਲੀ ਅਟੈਚ ਸੀ ਤੇ ਉਹਨਾਂ ਤੋਂ ਇਹ ਜਿਹੜਾ indira gandhi ਦਾ ਕਤਲ ਹੋਇਆ ਜ਼ਰਿਆ ਨਹੀਂ ਗਿਆ, ਵੀ ਉਹਨਾਂ ਨੇ ਤਾਂ ਕਰਕੇ ਇਹ ਜੈਨੋਸਾਈਡ ਸਿੱਖਾਂ ਦਾ ਕਰਵਾਇਆ ਤੇ ਬਾਅਦ 'ਚ ਹੁਣ ਤੱਕ ਵੀ ਰਾਹੁਲ ਗਾਂਧੀ ਵਰਗੇ ਮਾਫੀਆਂ ਮੰਗ ਰਹੇ ਨੇ। ਤੁਸੀਂ ਇਸ ਸਾਰੇ ਨੂੰ ਕਿਵੇਂ ਦੇਖਦੇ ਹੋ ਵਰਤਾਂਤ ਨੂੰ?
ਦੇਖੋ, ਇਹ ਜਿਹੜਾ ਵਰਤਾਂਤ ਹੈ ਬੜਾ ਉਲਝਿਆ ਹੋਇਆ ਵਰਤਾਂਤ ਹੈ। ਨੇਚਰਲੀ ਗੱਲ ਹੈ, ਪਹਿਲਾਂ ਹੀ ਆਪਾਂ ਕਹਿ ਚੁੱਕੇ ਹਾਂ ਵੀ ਮੀਡੀਆ ਨੇ ਕੀ ਕੀਤਾ ਸੀ ਵੀ ਸਿੱਖਾਂ ਦਾ ਜਿਹੜਾ ਅਕਸ ਆ ਬਹੁਤ ਮਾੜਾ ਬਣਾਤਾ ਸੀ, ਅੱਤਵਾਦੀ ਵੱਖਵਾਦੀ ਦਾ ਬਣਾਤਾ ਸੀਗਾ ਵੀ ਸਿੱਖ ਮਤਲਬ ਜ਼ਿੰਮੇਵਾਰ ਆ।
ਜੀ ਰਾਈਟ, ਹੂੰ
ਉਸ ਉਹਦੇ ਵਿੱਚ ਸਿੱਖਾਂ ਨੂੰ ਇਹ ਪ੍ਰਵਾਨ ਕਰਨ 'ਚ ਬੜੀ ਦਿੱਕਤ ਆਉਂਦੀ ਆ, ਬਾਰ-ਬਾਰ ਸੱਚ ਨਹੀਂ ਕਹਿੰਦੇ ਵੀ ਜੋ ਇੱਥੇ ਸਾਡੀ ਖਾੜਕੂ ਲਹਿਰ ਨੇ ਕੁਛ ਇੱਥੋਂ ਬੱਸਾਂ ਚੋਂ ਕੱਢ ਕੇ ਹਿੰਦੂ ਮਾਰੇ ਆ ਜਾਂ ਹੋਰ ਗਲਤ ਕੀਤੇ ਆ ਉਹਦੇ ਨਾਲ ਵੀ ਲਹਿਰ ਨੂੰ ਬਹੁਤ ਵੱਡਾ ਨੁਕਸਾਨ ਪਹੁੰਚਿਆ ਸਿੱਖਾਂ ਦੇ ਇਮੇਜ ਨੂੰ।
ਜੀ, ਹੂੰ
ਸਿਆਣੇ ਸਿੱਖ ਮਹਿਸੂਸ ਕਰਦੇ ਸੀਗੇ ਵੀ ਇਹਦੇ ਨਾਲ ਬਹੁਤ ਨੁਕਸਾਨ ਪਹੁੰਚੂ ਸਿੱਖਾਂ ਦਾ।
ਹੂੰ ਜੀ।
ਜਦੋਂ ਮਿਨੋਰਟੀ ਨੂੰ ਨਾ ਕੋਈ ਆਪਣੇ ਸਟੈਂਡ ਕਰਨਾ ਪੈਂਦਾ, ਉਹਨੂੰ ਬੜੇ ਬੋਝ ਕੇ ਕਦਮ ਰੱਖਣੇ ਪੈਂਦੇ ਨੇ, ਹਰ ਐਕਸ਼ਨ ਤੇ ਉਹਨੂੰ ਲੱਗਦਾ ਵੀ ਯਾਰ ਅਸੀਂ ਕੀ ਕਰਨਾ। ਮਿਸਾਲ ਦੇ ਤੌਰ ਤੇ ਹੁਣ ਪਹਿਲਗਾਮ ਦੇ ਵਿੱਚ ਜਾਂ ਕਸ਼ਮੀਰ ਦੇ ਵਿੱਚ ਉੱਥੋਂ ਦੇ ਲੋਕ ਰੁਜ਼ਗਾਰ ਚਾਹੁੰਦੇ ਨੇ, ਗਰੀਬੀ ਦੇ ਵਿੱਚ ਗਰਸੇ ਹੋਏ ਨੇ, ਉਹਨਾਂ ਦਾ ਮਸਾ ਰੁਜ਼ਗਾਰ ਚੱਲਿਆ ਸੀਗਾ, ਉਹ ਖੁਸ਼ ਸੀ ਵੀ ਯਾਰ ਵਾਦੀ ਖੁੱਲੀ ਆ, ਸੈਲਾਨੀ ਆਉਣ ਲੱਗੇ ਨੇ, ਸਾਡਾ ਰੋਟੀ ਪਾਣੀ ਚੱਲਣ ਲੱਗਿਆ।
ਜੀ,
ਉਹਨੂੰ ਸਿਚੁਏਸ਼ਨ ਹੋਰ ਦੀ, ਜਿਹੜਾ ਹੁਣ ਨਾਰਮਲ ਲਾਈਫ ਜਿਉਂਦਾ ਬੰਦਾ ਪੀਸਫੁਲੀ ਮਾਹੌਲ 'ਚ, ਉਹਨੂੰ ਨਾਰਮਲ ਆਪਣਾ ਕਬੀਲਦਾਰੀ ਦਿੰਦੀ ਆ।
ਬਿਲਕੁਲ।
ਪਰ ਜਿਹੜਾ ਇੱਕ ਖਾੜਕੂ ਸਿਰ ਤਲੀ ਤੇ ਧਰੀ ਫਿਰਦਾ, ਉਹਦੀ ਸੋਚਣ ਦਾ ਢੰਗ ਹੋਰ ਆ।
ਹਾਂ, ਹੂੰ
ਉਸੇ ਤਰ੍ਹਾਂ ਜਿਹੜਾ ਪੰਜਾਬ ਆ, ਉਹਨਾਂ ਨੂੰ ਹੁਣ ਮਹਿਸੂਸ ਹੁੰਦਾ ਵੀ ਚੌਵੀ ਜਿਹੜੇ ਬੰਦੇ ਕਤਲ ਕਰਕੇ ਉਹਨਾਂ ਨੇ ਸਾਡੇ ਲੱਖਾਂ ਕਸ਼ਮੀਰੀਆਂ ਦਾ ਰੁਜ਼ਗਾਰ ਮਾਰਤਾ, ਇੱਥੇ ਕੋਈ ਵੜੂਗਾ ਨਹੀਂ, ਅਸੀਂ ਹੁਣ ਗਰੀਬੀ 'ਚ ਧੱਕੇ ਖਾਵਾਂਗੇ। ਉਹਨਾਂ ਮੈਂ ਤੱਕ ਸਿਰ ਤੇ ਤੇਰਾ ਅਗਲਾ ਕੱਲ ਜੀ ਮੇਰਾ ਕੱਲ ਮਰ ਜਾਂਗੇ। ਉਹਨਾਂ ਦਾ ਨਾ ਅਗਲਾ ਕਹਿੰਦਾ ਸਾਡਾ ਕਿਹੜਾ, ਉਹਦਾ ਪਰਿਵਾਰ ਵੀ ਛੱਡ ਚੁੱਕਿਆ, ਬੱਚੇ ਵੀ ਛੱਡ ਚੁੱਕਿਆ, ਉਹਨਾਂ ਦੀ ਮਾਨਸਿਕਤਾ ਹੋਰ ਹੁੰਦੀ ਆ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਜਿਹੜੇ ਕੁਝ ਇਸ ਨੂੰ ਐਕਸ਼ਨ ਹੋਏ ਨੇ ਹਿੰਦੂਆਂ ਦਾ ਜਾਂ ਸੰਤਾਂ ਦੇ ਕੋਈ ਬਿਆਨ ਆਏ ਨੇ, ਉਹਨੇ ਬਲਦੀ ਦਾ ਤੇਲ ਪਾਉਣ ਦਾ ਕੰਮ ਤਾਂ ਕੀਤਾ ਹੀ। ਉਹਨਾਂ ਦੇ ਜਿਹੜਾ ਨੈਰੇਟਿਵ ਸੀ ਸਿੱਖਾਂ ਨੂੰ ਰਾਖਸ਼ ਬਣਾ ਕੇ ਪੇਸ਼ ਕਰਨ ਦਾ, ਉਹਨੂੰ ਉਹਨੇ ਜਸਟੀਫਾਈ ਕਰਤਾ ਵੀ ਸਿੱਖਾਂ ਸੱਚ ਕੋਈ ਆਏ ਨੇ, ਪੰਜਾਬ 'ਚ ਬੜਾ ਵੱਡਾ ਖਤਰਾ ਖੜਾ ਹੋ ਗਿਆ। ਇਹੋ ਜਿਹਾ ਗੱਲ ਸੀ। ਮੈਂ ਇੱਕ ਬਰਨਾਲੇ ਤੋਂ ਲੇਖਕ ਆ ਤੇ ਉਹ ਦਿੱਲੀ ਰਹਿੰਦਾ, ਬਰਨਾਲੇ ਦੀ ਸਾਹਿਤ ਸਭਾ ਨੂੰ ਕੋਈ ਸਨਮਾਨ ਮਿਲਿਆ, ਉਹਦਾ ਪ੍ਰੋਗਰਾਮ ਰੱਖਣ ਦਾ ਬਣਾਇਆ ਪ੍ਰੋਗਰਾਮ ਵੀ ਸਨਮਾਨ ਕਰਨਾ।
ਓਕੇ।
ਤਿੰਨ ਵਾਰੀ ਉਹਦਾ ਮਤਲਬ ਸਨਮਾਨ ਕੈਂਸਲ ਹੋ ਗਿਆ। ਉਹ ਮੈਨੂੰ ਜੀ ਮੈਂ ਬਿਮਾਰ ਹੋ ਗਿਆ ਆ ਜਾਇਆ ਕਰੇ। ਫਿਰ ਉਹ ਮਤਲਬ ਚੌਥੀ ਵਾਰ ਜਦੋਂ ਰੱਖਿਆ ਤਾਂ ਉਹ ਆ ਗਿਆ ਆ ਕੇ ਕਹਿੰਦਾ ਜੀ ਵੀ ਮੈਂ ਤਾਂ ਇੱਥੇ ਆਇਆ ਜਦੋਂ ਪੰਜਾਬ ਦੇ ਵਿੱਚ ਇੱਥੇ ਮਾਹੌਲ ਹੋ ਰਹੀ ਹੈ ਵੀ ਮੇਰੇ ਤਾਂ ਕੋਈ ਹਿੰਦੂ ਔਰਤ ਨਾਲ ਵਿਆਹ ਕਰਾ ਵੀ ਮੇਰੇ ਬੱਚੇ ਤੇ ਮੈਨੂੰ ਤਾਂ ਹੁਣ ਦੇਖਦਾ ਵੀ ਜਦੋਂ ਪੰਜਾਬ ਚਲਾ ਗਿਆ ਤੂੰ ਨਹੀਂ ਬਚ ਕੇ ਆਉਂਦਾ।
ਜੀ। ਜੀ, ਹੂੰ
ਦਹਿਸ਼ਤ ਹੀ ਪੰਜਾਬ ਪਰ ਇੰਨੀ ਬਣ ਗਈ ਸੀ ਵੀ ਜਿਹੜਾ ਵੀ ਕੋਈ ਬਾਹਰੋਂ ਪੰਜਾਬ ਚ ਆ ਗਿਆ ਵੀ ਪਾ ਕੇ ਪੰਜਾਬ ਚੋਂ ਬਚ ਕੇ ਨਹੀਂ ਜਾ ਸਕਦਾ।
ਜੀ
ਪੰਜਾਬ ਬਾਰੇ ਇਮੇਜ ਹੀ ਐ ਬਣ ਗਿਆ ਸੀ ਵੀ ਜੋ ਪੰਜਾਬ ਚ ਆਉਂਦਾ ਇਹਨਾਂ ਲੋਕਾਂ ਨੂੰ ਦਹਿਸ਼ਤ ਤੇ ਡਰ ਇੰਨਾ ਪੈਦਾ ਹੋ ਗਿਆ ਸੀਗਾ। ਜਦੋਂ ਲੋਕ ਆਉਂਦੇ ਸੀ ਤੇ ਖੁੱਲੇ ਵਿਚਰਦੇ ਸੀਗੇ, ਦੇਖਦੇ ਸੀ ਬਾਜ਼ਾਰਾਂ 'ਚ ਕਿਸੇ ਦੇ ਭੈ ਭੂਤ ਨਹੀਂ, ਕੋਈ ਕੋਈ ਜਾਣਕਾਰੀ ਉਹੀ ਨਹੀਂ ਹੈਗੇ ਉਦੋਂ ਲੋਕ ਕਹਿੰਦੇ ਪੰਜਾਬ ਤਾਂ ਕੁਝ ਵੀ ਹੈ ਨਹੀਂ, ਪਰ ਪੰਜਾਬ ਦਾ ਬਾਹਰ ਆਇਆ ਬਣਿਆ ਪਿਆ ਸੀ ਵੀ ਇੱਕ ਵਾਰੀ ਪੰਜਾਬ ਚ ਐਂਟਰ ਹੋ ਗਿਆ ਤੇ ਜਿਉਂਦੇ ਹੋਣ ਦੀ ਉਮੀਦ ਨਹੀਂ ਵੀ ਆਊਗਾ ਨਹੀਂ ਵਾਪਸ ਆਊਗਾ।
ਜੀ ਜੀ।
ਇਹਦੇ ਵਿੱਚ ਜਿਹੜਾ ਕੁਝ ਜਦੋਂ ਜਿੰਨਾ ਚਿਰ ਤੁਸੀਂ ਸਾਰਾ ਕੁਝ ਠੰਡੇ ਮਨ ਨਾਲ ਦੇਖਦੇ ਨਹੀਂ ਵੀ ਲਹਿਰਾਂ ਨੂੰ ਨੁਕਸਾਨ ਕਿਵੇਂ ਪਹੁੰਚਿਆ, ਸਿੱਖਾਂ ਨੂੰ ਨੁਕਸਾਨ ਸਾਡੇ ਅਫਸਰਾਂ ਨੇ ਕਿਵੇਂ ਪਹੁੰਚਾਇਆ, ਉਹਦੇ ਕਤਲੇਆਮ 'ਚ ਰੋਲ ਕੀ ਪਲੇ ਕੀਤਾ, ਇਹਦਾ ਵਿਸ਼ਲੇਸ਼ਣ ਵੀ ਹੋਣਾ ਬਹੁਤ ਜ਼ਰੂਰੀ ਆ। ਪਰ ਕੋਈ ਧਿਰ ਕਰਨ ਨੂੰ ਤਿਆਰ ਨਹੀਂ ਗੀ।
ਅੱਛਾ।
ਅਗਲਾ ਕਹਿੰਦਾ ਇੱਕੇ ਪਾਸੇ ਚੱਲੀ ਜਾਂਦਾ ਨੈਰੇਟਿਵ, ਉਸ ਨੂੰ ਮਜ਼ਬੂਤ ਕਰੀ ਚੱਲੋ।
ਅੱਛਾ ਰਾਹੀ ਸਾਹਿਬ, ਕੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਖਾਲਿਸਤਾਨ ਦੀ ਮੰਗ ਕੀਤੀ ਸੀ, ਅਲੱਗ ਸੂਬੇ ਦੀ ਮੰਗ ਕੀਤੀ ਸੀ? ਕਿਉਂਕਿ ਪੰਜਾਬ ਦੀ ਬਹੁ ਗਿਣਤੀ ਲਾ ਲਓ ਜਾਂ ਮੌਜੂਦਾ ਸਮੇਂ ਦੇ ਵਿੱਚ ਕਾਫੀ ਲੋਕ ਨੇ ਜਿਹੜੇ ਖਾਲਿਸਤਾਨ ਦੀ ਮੰਗ ਕਰਦੇ ਨੇ, ਪੰਨੂ ਵਰਗੇ ਬਾਹਰ ਬੈਠ ਕੇ ਖਾਲਿਸਤਾਨ ਦੀ ਮੰਗ ਕਰਦੇ ਨੇ। ਤੁਹਾਨੂੰ ਕੀ ਲੱਗਦਾ ਵੀ ਇਹ ਮੰਗ ਜਾਇਜ਼ ਸੀ ਜਾਂ ਇਹ ਮੁੱਦੇ ਸਿੱਖਾਂ ਦੇ
ਇਹ ਬੜਾ ਇਹ ਮਾਮਲਾ ਇਹ ਮਾਮਲਾ ਮਤਲਬ ਬੜਾ ਵਿਵਾਦਿਤ ਆ। ਆਮ ਤੌਰ ਤੇ ਜਿਹੜਾ ਸੰਤਾਂ ਦਾ ਸੀਗਾ ਬਿਆਨ ਆਖਰ ਤੱਕ ਉਹ ਤਾਂ ਇਹ ਸੀ ਵੀ ਮੈਂ ਤਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਵਕਾਲਤ ਕਰਦਾ ਵੀ ਅਨੰਦਪੁਰ ਸਾਹਿਬ ਦਾ ਮਤਾ ਮੰਨਣਾ ਚਾਹੀਦਾ ਸਰਕਾਰ ਨੂੰ। ਜਦੋਂ ਪੱਤਰਕਾਰ ਨੂੰ ਸਵਾਲ ਕਰਦੇ ਸੀਗੇ ਵੀ ਤੁਸੀਂ ਖਾਲਸਾ ਦੇ ਹੱਕ 'ਚ ਆ, ਉਹ ਕਹਿੰਦਾ ਸੀ ਮੈਂ ਵਿਰੋਧੀ ਵੀ ਨਹੀਂ, ਸਰਕਾਰ ਦੇ ਦੇ ਅਸੀਂ ਲੈ ਵੀ ਲਵਾਂਗੇ। ਉਹ ਵੀ ਇੱਕ ਡਿਪਲੋਮੈਟਿਕ ਪਾਸਾ ਹੁੰਦਾ ਇੱਕ ਲੀਡਰ ਦੀ, ਆਗੂ ਦੀ, ਵੀ ਤੁਸੀਂ ਸਿੱਧੇ ਤੌਰ ਤੇ ਉਸ ਗੱਲ ਤੋਂ ਬਚੋ ਵੀ ਵੀ ਤਾਂ ਕਿ ਤੁਹਾਨੂੰ ਉਹ ਇਲਜ਼ਾਮ ਲਾ ਕੇ ਵੀ ਤਾਂ ਵੱਖਵਾਦੀ ਆ, ਵੀ ਇਸ ਨੂੰ ਤੋੜਨਾ ਚਾਹੁੰਦੇ ਆ, ਤੁਹਾਡਾ ਨੁਕਸਾਨ ਨਾ ਕਰਨ, ਸੰਤਾਂ ਦੀ ਪਾਲਿਸੀ ਸੀ। ਪਰ ਜਦੋਂ ਕਹਿੰਦੇ ਸਰਕਾਰ ਦਿੰਦੀ ਆ ਤਾਂ ਅਸੀਂ ਲੈ ਵੀ ਲਵਾਂਗੇ। ਸੋ ਇਹ ਗੱਲ ਜਿਹੜਾ ਖਾਲਿਸਤਾਨ ਦਾ ਸੰਕਲਪ ਆ, ਇਹ ਮੈਂ ਕਹਿੰਦਾ ਵੀ ਜਿਹੜਾ ਕਿ ਗੁੱਸੇ ਦੀ ਭਾਵਨਾ ਦੇ ਵਿੱਚੋਂ ਜਿਵੇਂ ਹੁੰਦਾ ਵੀ ਯਾਰ ਦੇਖੇ ਜੋ ਪਤਾ ਹੋਈ ਆ, ਇਹ ਨਿਕਲਿਆ ਹੋਇਆ, ਪਰ ਇਹਦੀ ਜਿਹੜੀ ਰੂਪਰੇਖਾ ਜਿਹਦਾ ਬਲੂ ਪ੍ਰਿੰਟ ਆ ਕਿਵੇਂ ਹੋਣਾ, ਕਿਸ ਤਰ੍ਹਾਂ ਹੋਣਾ, ਉਹ ਅਜੇ ਤੱਕ ਕੋਈ ਸਿੱਖ ਵਿਆਖਿਆ ਨਹੀਂ ਕਰ ਸਕੇ।
ਜੀ,
ਕੋਈ ਹੁਣ ਧਿਰ ਕਹਿ ਰਹੇ ਆ ਵੀ ਸਾਡਾ ਦਾ ਜਿਹੜਾ ਹੈਗਾ ਸੰਵਿਧਾਨ ਉਹ ਗੁਰੂ ਗ੍ਰੰਥ ਸਾਹਿਬ ਹੋਊਗਾ।
ਅੱਛਾ।
ਤੇ ਗੁਰੂ ਗ੍ਰੰਥ ਸਾਹਿਬ ਹੋਊ, ਉਹਨੂੰ ਫੇਰ ਸਵਾਲ ਹੁੰਦਾ ਵੀ ਹੁਣ ਤੱਕ ਜਾਤ ਪਾਤ ਤਾਂ ਖਤਮ ਨਹੀਂ ਹੋਈ, ਉੱਚ ਜਾਤੀ ਵਰਗ ਵੱਲੋਂ ਇਹਨਾਂ ਦਾ ਜ਼ਬਰ ਕੀਤਾ। ਵੀ ਜੇ ਤੱਕ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸੰਵਿਧਾਨ ਦੇ ਤੌਰ ਤੇ ਜੇ ਉਹ ਕਹਿੰਦਾ ਇੱਕ ਪਿਤਾ ਇੱਕ ਕੇ ਹਮ ਬਾਰਕ, ਉਹ ਤਾਂ ਮੰਨਿਆ ਨਹੀਂ ਗਿਆ, ਵੀ ਫਿਰ ਤੁਸੀਂ ਖਾਲਸਾ ਦੀ ਕੀ ਗਰੰਟੀ ਉਹ ਚ ਮੰਨ ਲਓਗੇ?
ਬਿਲਕੁਲ,
ਇਹ ਵੀ ਸਵਾਲ ਇੱਕ ਧਿਰ ਵੱਲੋਂ।
ਜੀ।
ਸੋ ਅਜੇ ਤਾਂ ਇਹ ਮਾਮਲਾ ਜਿਹੜਾ ਹੈਗਾ ਇਹ ਬੜਾ ਉਲਝਿਆ ਹੋਇਆ ਹੈਗਾ, ਤੇ ਇਹ ਬਾਹਰ ਬੈਠੇ ਬੰਦੇ ਨੂੰ ਸਿਚੁਏਸ਼ਨ ਹੋਰ ਦਿੰਦੀ ਆ। ਉਹ ਜਿਹੜਾ ਸੇਫ ਜ਼ੋਨ 'ਚ ਬੈਠਾ, ਜਿਹੜਾ ਪੰਜਾਬ 'ਚ ਕੰਮ ਕਰਦਾ, ਜਦੋਂ ਜ਼ਮੀਨ ਵਾਹੁਣੀ ਪੈਂਦੀ ਆ, ਪੱਟਣੀ ਪੈਂਦੀ ਆ, ਤੇ ਉਹਨੂੰ ਜਾ ਕੇ ਦੇਖਣ ਦਾ ਪਤਾ ਲੱਗਦਾ ਵੀ ਫਿਰ ਲੋਕਾਂ ਨੂੰ ਆਰਗੇਨਾਈਜ਼ ਕਿਵੇਂ ਕਰਨਾ। ਪਰ ਜਿਹੜਾ ਹੁਣ ਪੰਜਾਬ ਦਾ ਸਿੱਖ ਆ, ਬੇਸਿਕਲੀ ਇਹਨੂੰ ਕੋਈ ਸਮਝ ਨਹੀਂ ਲੱਗ ਰਹੀ, ਇਹ ਉਲਝ ਗਿਆ ਕਿੱਧਰ ਨੂੰ ਜਾਇਆ ਜਾਵੇ, ਕੀ ਕੀਤਾ ਜਾਵੇ।
ਓਕੇ, ਜੀ,
ਕੋਈ ਵੀ ਇਹੋ ਜਿਹੀ ਧਿਰ ਨਹੀਂ ਨਜ਼ਰ ਆਉਂਦੀ ਇੰਟਰਨੈਟ ਪੱਧਰ ਤੇ ਲੈ ਕੇ ਜਿਹਦੇ ਸਿੱਖ ਗਵਾਹੀ ਕਬੂਲ ਕਰ ਸਕੇ ਇਹਦੇ ਇਹਦੇ ਮਗਰ ਅਸੀਂ ਲੱਗ ਜਾਈਏ।
ਸਿਵਲ ਬਿਲਕੁਲ ਬਿਲਕੁਲ।
ਉਹ ਕੋਈ ਸਾਰੇ ਸਿੱਖਾਂ ਨੂੰ ਹੀ, ਹਰ ਸਿੱਖ ਆਪਣਾ ਫਸਿਆ ਹੋਇਆ ਮਹਿਸੂਸ ਕਰਦਾ ਵੀ ਮੈਨੂੰ ਕੋਈ ਰਾਹ ਨਹੀਂ ਲੱਭਦਾ ਵੀ ਕਿਹਦੇ ਮਗਰ ਲੱਗੀਏ, ਕੀ ਗੱਲ ਕਰੀਏ। ਉਹ ਜਿਹੜੀ ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਜੇ ਅੱਗੋਂ ਔਝੜ ਲੈ ਪਵੇ ਫਿਰ ਅਸੀਂ ਕੀ ਕਰੀਏ।
ਹੂੰ।
ਤੇ ਜਿੰਨਾ ਵੀ ਮਤਲਬ ਸਿੱਖਾਂ ਦੇ ਮਗਰ ਲੱਗੇ ਨੇ ਉਹ ਵੀ ਭਾਈ ਗੁਰਦਾਸ ਦੀ ਗੱਲ ਹੀ ਹੈ ਕਿ ਵੀ ਜੇ ਬੇੜੀ ਡੋਬੇ ਪਾਤਣੀ ਕੌਣ ਪਾਰਾ ਉਤਾਰਾ। ਜਦੋਂ ਸਤਾਨਵੇਂ ਦੇ ਵਿੱਚ ਸਿੱਖਾਂ ਨੇ ਇੰਨਾ ਵੋਟ ਪਾਈ ਬਾਦਲ ਦਲ ਨੂੰ ਵੀ ਯਾਰ ਸਾਡਾ ਹੁਣ ਕੋਈ ਜ਼ਖਮਾਂ ਤੇ ਮੱਲਮ ਲੱਗੂ, ਕੋਈ ਫਾਇਦਾ ਹੋਊ, ਉਹ ਇੱਕ ਪਰਿਵਾਰ ਨੂੰ ਇੰਨਾ ਕਰਪਸ਼ਨ ਪੈਦਾ ਕਰਤੇ ਉਹਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੋਂ ਲੈ ਕੇ ਉਹ ਵੀ ਸਿੱਖਾਂ ਦਾ ਇੰਨਾ ਮਨ ਮੁੜ ਗਿਆ ਵੀ ਯਾਰ ਕਿਹਦੇ ਨਾਲ ਹੁਣ ਜਾਈਏ।
ਚਲੋ ਉਹ ਤਾਂ
ਜੇ ਅਸੀਂ ਸਿੱਖਾਂ ਦੀ ਵੋਟ ਪੋਲਿਟਿਕਸ ਦੇ ਨਾਲ ਜਾਂਦੇ ਆ ਤਾਂ ਵੀ ਜਿਹੜਾ ਜਿਹਦੇ ਹੱਥ ਤੇ ਰਾਜ ਆ ਜਾਂਦਾ ਉਹ ਸਾਰੀ ਗੱਲ ਨੂੰ ਭੁੱਲ ਜਾਂਦਾ।
ਅੱਛਾ।
ਹੁਣ ਜਿਹੜਾ ਮਤਲਬ ਸਿੱਖਾਂ ਨੂੰ ਲੱਗਦਾ ਅਸੀਂ ਹਥਿਆਰਬੰਦ ਲੜਾਈ ਲੜ ਕੇ ਦੇਖ ਲਈ ਇਹ ਇੰਨਾ ਸੌਖਾ ਨਹੀਂਗਾ ਹਥਿਆਰਬੰਦ ਲੜਾਈ ਲੜਨੀ।
ਜੀ, ਹੂੰ
ਇਹ ਵੀ ਸਿੱਖ ਰਾਹ ਪੈਰ ਤੋਂ ਤਬਾਹੀ ਹੈ ਚ ਬਹੁਤ ਵੱਡੀ।
ਹੂੰ।
ਜਿਹੜਾ ਬਾਹਰ ਬੈਠਾ ਹੈਗਾ ਵਕਾਲਤ ਕਰਦੇ ਆ ਸੇਫ ਜ਼ੋਨ ਚੋਂ, ਉਹਨਾਂ ਨੂੰ ਤਾਂ ਲੱਗੀ ਜਾਂਦਾ, ਪਰ ਜਿਹਨਾਂ ਨੂੰ ਉੱਥੇ ਬੱਚੇ ਮਰਵਾਉਣੇ ਉਹਨਾਂ ਨੂੰ ਪਤਾ ਲੱਗਦਾ ਨਾ ਵੀ ਪਿੱਛੋਂ ਸਟੇਟ ਨਾਲ ਕੀ ਭਾਅ ਬੀਤਦੇ ਤੇ ਕਿਵੇਂ ਸਿੱਝਣਾ ਪੈਂਦਾਗਾ।
ਅੱਛਾ ਰਾਹੀ ਸਾਹਿਬ, ਸੰਤਾਂ ਦਾ ਸਰਕਾਰ ਨਾਲ ਟਕਰਾਅ ਕੀ ਸਹੀ ਸੀ? First question. ਦੂਜਾ, ਕੇਪੀਐਸ ਦੇ ਬ੍ਰਦਰ ਮੀਡੀਆ ਦੇ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਵੀ ਸੰਤਾਂ ਨੇ ਇਹ ਜਾਣਬੁੱਝ ਕੇ ਕਰਵਾਇਆ, ਵੀ ਉਹ ਹਰਿਮੰਦਰ ਸਾਹਿਬ ਤੋਂ ਬਾਹਰ ਆ ਸਕਦੇ ਸੀ, ਇਹੋ ਜਿਹਾ ਟਕਰਾਅ ਨਹੀਂ ਹੋਣਾ ਸੀ, akaltakht ਨਹੀਂ ਢਾਇਆ ਜਾਣਾ ਸੀ।
ਹਾਂਜੀ,
ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ?
ਦੇਖੋ ਇਸ ਗੱਲ ਦਾ ਕੱਲਾ ਕੱਲਾ ਕੇਪੀਐਸ ਗੱਲ ਦਾ ਉਹ ਨਹੀਂ, ਸਾਡੇ ਬਹੁਤ punjabi ਦੇ ਉੱਘੇ ਲੇਖਕ ਨੇ ਸਰਦਾਰ ਸਵਰਨ ਸਿੰਘ ਕਮਲ, ਉਹਨਾਂ ਦੀਆਂ ਕਿਤਾਬਾਂ ਵੀ ਨੇ। ਉਹਨਾਂ ਨੇ ਆਖਰੀ ਮੌਕੇ ਤੇ ਜਾ ਕੇ ਜਦੋਂ ਫੌਜਾਂ ਲੱਗ ਗਈਆਂ ਸੀਗੀਆਂ ਆਮੋ ਸਾਹਮਣੇ ਹੋਊਗਾ ਸੀ, ਉਸ ਵਕਤ ਵੀ ਸੰਤਾਂ ਨੂੰ ਜਾ ਕੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਗ੍ਰਿਫਤਾਰੀ ਦੇ ਦਿਓ।
ਜੀ, ਜੀ ਅੱਛਾ।
ਤੁਹਾਡਾ ਮਤਲਬ ਪੂਰੇ ਦਾ ਪੂਰਾ ਪੰਜਾਬ ਤੁਹਾਡੇ ਨਾਲ ਆ, ਤੁਹਾਨੂੰ ਸਰਕਾਰ ਮਾਰ ਨਹੀਂ ਸਕਦੀ।
ਹੂੰ, ਹੂੰ।
ਇਹਦਾ ਮਾਰਨ ਦਾ ਮਤਲਬ ਹੀ ਨਹੀਂਗਾ ਵੀ ਤੁਹਾਨੂੰ ਕੋਈ ਨੁਕਸਾਨ ਪਹੁੰਚਾ ਦੂਗੀ ਉਹਦੇ ਨਾਲ ਵੀ ਜਿਹੜੀ ਦਰਬਾਰ ਸਾਹਿਬ 'ਚ ਤਬਾਹੀ ਹੋਣੀ ਉਹ ਬਚ ਜੂਗੀ।
ਜੀ। ਹੂੰ।
ਸੰਤ ਨੂੰ ਕਹਿ ਚੁੱਕੇ ਆ, ਉਹਨੂੰ ਕਿਹਾ ਲਿਖਤਾਂ 'ਚ ਵੀ ਮੈਂ ਤਾਂ ਯਾਰ ਹੁਣ ਅਰਦਾਸ ਕਰ ਚੁੱਕੇ ਹਾਂ ਅਸੀਂ ਇੱਥੋਂ।
ਜੀ ਅੱਛਾ।
ਵੀ ਅਰਦਾਸ ਕਰਕੇ ਭੱਜਣਾ ਬੜਾ ਮੁਸ਼ਕਲ ਆ ਹੁਣ ਇੱਥੋਂ।
ਬਿਲਕੁਲ।
ਤੇ ਇਹ ਗੱਲ ਠੀਕ ਵੀ ਹੈ ਕਿ ਜਿਹੜਾ ਪਹਿਲਾਂ ਆਗੂਆਂ ਨੇ ਮੋਰਚੇ ਲਾਏ ਸੀਗੇ, ਸੰਤ ਫਤਿਹ ਸਿੰਘ ਤੋਂ ਲੈ ਕੇ ਮਰਨ ਵਰਤ ਵੀ ਰੱਖੇ ਨੇ, ਉੱਥੇ ਕੁੰਡ ਵੀ ਬਣਵਾ ਲਏ ਉਹਨਾਂ ਨੇ ਸਿੱਖਾਂ ਦਾ ਭਰੋਸਾ ਵੀ ਖਤਮ ਕਰਤਾ ਸੀ।
ਜੀ,
ਆਗੂ ਤਾਂ ਹੀ ਕਰਦੇ ਹੁੰਦੇ ਆ ਵੀ ਅਰਦਾਸ ਕਰਦੇ ਆ, ਅਰਦਾਸ ਕਰਕੇ ਮੁੜ ਕੇ ਉਹ ਭੱਜ ਜਾਂਦੇ ਨੇ।
ਜੀ ਜੀ।
ਤੇ ਇਹ ਵੀ ਉਹਨਾਂ ਸਾਹਮਣੇ ਨਕਸ਼ਾ ਸੀ। ਹੁਣ ਅਰਦਾਸ ਵਾਲੀ ਗੱਲ ਆ, ਜਗਜੀਤ ਸਿੰਘ ਡੱਲੇਵਾਲ ਦੀ ਪਈ ਅਰਦਾਸ ਕਰਕੇ ਮਰਨ ਵਰਤ ਤੇ ਬੈਠਾ, ਹੁਣ ਉਹ ਘੋੜੇ ਵਾਂਗੂ ਵਰਕਦਾ ਫਿਰਦਾਗਾ, ਬਾਗੀਆਂ ਪਾਉਂਦਾ ਫਿਰਦਾ। ਸੋ ਅਰਦਾਸ ਦੀ ਜਿਹੜੀ ਤੋਹੀਨ ਆ, ਉਹਨੂੰ ਲੱਗਦਾ ਸੀ ਵੀ ਪਰ ਸਿੱਖਾਂ ਨੇ ਮਾਫ ਨਹੀਂ ਕਰਨੀ, ਵੀ ਜੇ ਮੈਂ ਇੱਥੋਂ ਨਿਕਲ ਗਿਆ ਉਹਨੇ ਕਹਿਣਾ ਵੀ ਭੱਜ ਗਿਆ ਸਾਧ ਆ, ਭੱਜ ਗਿਆ।
ਮਤਲਬ
ਪਰ ਉੱਥੇ ਬਹੁਤ ਇਕੱਲੀ ਗੱਲ ਜਸਵੰਤ ਸਿੰਘ ਕਮਲੇ ਨਹੀਂ, ਹਜ਼ਾਰਾਂ ਸਿੱਖ ਵੀ ਮਹਿਸੂਸ ਕਰਦੇ ਆ, ਅੱਜ ਵੀ ਕਰਦੇ ਆ ਵੀ ਤਬਾਹੀ ਬਹੁਤ ਹੋ ਗਈ, ਵੀ ਜੇ ਕਿਤੇ ਇਹ ਦਾ ਢੰਗ ਜਾਂ ਕੋਈ ਬਾਹਰੋਂ ਕੋਈ ਕਿਸੇ ਢੰਗ ਨਾਲ ਹੋ ਸਕਦਾ ਤਾਂ ਇਹ ਨਾ ਤਬਾਹੀ ਤੋਂ ਬਚ ਸਕ ਬਚਿਆ ਜਾ ਸਕਦਾ ਸੀਗਾ ਕੋਈ ਜ਼ਾਲਮ ਤਾਂ ਕਰਨੀ ਕਰਨੀ ਹੁੰਦੀ ਹੈ, ਤੁਸੀਂ ਕੋਈ ਆਪਣੀ ਸਟ੍ਰੈਟਜੀ ਵੀ ਅਪਣਾਉਣੀ ਹੁੰਦੀ ਆ।
ਹਾਂ, ਜੀ ਜੀ। ਜੀ ਜੀ।
ਉਦੋਂ ਕੱਲਾ ਇਹ ਕਮਲ ਹੀ ਨਹੀਂ, ਹਜ਼ਾਰਾਂ ਸਿੱਖ ਉਦੋਂ ਵੀ ਮਹਿਸੂਸ ਕਰਦੇ ਸੀ, ਅੱਜ ਵੀ ਮਹਿਸੂਸ ਕਰਦੇ ਨੇ। ਉਹ ਇੱਕ ਵੱਖਰਾ ਵੀ ਹੁਆ ਤੇ ਦੂਜੇ ਪਾਸੇ ਇੱਕ ਵੱਖਰਾ ਵੀ ਹੁਆ ਵੀ ਨਹੀਂ, ਉੱਥੇ ਟੱਕਰਾ ਕਰਨਾ ਬਣਦਾ ਇਸ ਸਟੇਟ ਨਾਲ।
ਜੀ, ਜੀ,
ਉਹ ਟੱਕਰਾ ਕਰਦੇ ਸ਼ਹੀਦ ਹੋਏ ਨੇ। ਸ਼ਹੀਦ ਹੋਣਾ ਜਿਹੜੀ ਗੱਲ ਉਹ ਕਮਲ ਸਾਹਿਬ ਨੂੰ ਕਹੀ, ਅਸੀਂ ਅਰਦਾਸ ਕਰ ਚੁੱਕਾ ਸ਼ਹੀਦ ਹੋਣ ਦੀ, ਉਹਦਾ ਸਪਸ਼ਟ ਕਰ ਮੈਂ ਬਚਨ ਪਕਾ ਗਿਆ ਆਪਦਾ, ਬਚਨ ਤਾਂ ਉਹਨੇ ਪਕਾਇਆ ਹੀ ਪਕਾਇਆ ਉੱਥੋਂ ਭਗੌੜੇ ਹੋਣ ਦੀ ਬਜਾਏ।
ਅੱਛਾ ਰਾਹੀ ਸਾਹਿਬ, ਤੁਹਾਡਾ ਕੀ ਐਕਸਪੀਰੀਅੰਸ ਸੀ ਜਦੋਂ operation blue star ਹੋਇਆ, ਤੁਸੀਂ ਜਦੋਂ ਫਸਟ ਟਾਈਮ ਉੱਥੇ ਗਏ?
ਦੇਖੋ, ਉੱਥੋਂ ਬਾਅਦ ਗਏ ਆ, ਪਰ ਮੈਨੂੰ ਧੱਕਾ ਉਹਦਾ ਬਹੁਤ ਲੱਗਿਆ। ਮੈਂ ਉਹਦੇ ਇੱਕ ਕਹਾਣੀ ਵੀ ਲਿਖੀ ਆ।
ਅੱਛਾ।
ਤੇ ਮੇਰੇ ਪਿੰਡ ਦਾ ਮਤਲਬ ਇੱਕ ਪਾਤਰ ਸੀਗਾ, ਤਰਖਾਨ ਕਾਸਟ ਨਾਲ ਸੰਬੰਧਿਤ ਆ ਤੇ ਆਮ ਹੀ ਜਿਵੇਂ ਪਿੰਡ ਦੇ ਸਿੱਧੇ ਸਾਦੇ ਕੰਮ ਕਰਨ ਵਾਲੇ ਲੋਕ ਹੁੰਦੇ ਆ, ਉਹ ਪਿੰਡ ਦੇ ਦੁਆਲੇ ਫੌਜ ਲੱਗ ਚੁੱਕੀ ਸੀਗੀ।
ਜੀ, ਅੱਛਾ।
ਤੇ ਜਦੋਂ ਅਸੀਂ ਦੇਖਿਆ ਅੜਚਤ ਵਾ ਕਿ ਸੀ, ਪਤਾ ਨਹੀਂ ਸੀ ਕਿਸੇ ਨੂੰ ਕੀ ਗੱਲ ਹੋ ਰਹੀ ਹੈ, ਵੀ ਰਾਤੇ ਰਾਤੀ ਪੰਜਾਬ 'ਚ ਕਰਫਿਊ ਲੱਗ ਜਾਣ ਸਮੇਂ ਦਾ। ਤੇ ਜਦੋਂ ਦੇਖਿਆ ਪਿੰਡ ਦੇ ਬਾਹਰ ਲੱਗੀ ਵੀ ਸਾਡੇ ਪਿੰਡ ਤੋਂ ਫੌਜੀ ਸੀ ਜ਼ਿਮੀਂਦਾਰ ਪਰਿਵਾਰ ਚੋਂ, ਤੇ ਉਹ ਖੇਤ ਨੂੰ ਰੋਟੀ ਲਈ ਜਾਣਾ ਸੀ, ਮੇਰਾ ਖਿਆਲ ਨਰਮਾ ਨੂਰਮਾ ਗੁੱਡਣ ਦੀ ਜਾਂ ਕਪਾਹਾਂ ਗੁੱਡਣ ਦਾ ਮੌਸਮ ਸੀ, ਜੂਨ ਦਾ ਮਹੀਨਾ ਤੇ ਕਹਿੰਦੇ ਫੌਜੀ ਗਾਹਾਂ ਲੰਘਣ ਨਹੀਂ ਦਿੰਦੇ।
ਜੀ। ਅੱਛਾ।
ਉਹ ਕਹਿੰਦਾ ਅੱਛਾ, ਕਹਿੰਦਾ ਮੈਂ ਕਰਦਾ ਗੱਲ। ਜਦੋਂ ਗਾਹਾਂ ਗਿਆ, ਉਹ ਡਰੇਨਜੀ ਦਾ ਪੁਲਿਸ ਸੀ ਸਾਡੇ ਕੋਲ, ਪਰੇ ਲੱਗੇ ਟਰੱਕ ਖੜੇ ਸੀਗੇ, ਉਹ ਮੁੜ ਕੇ ਬੁੱਲ ਲਮਕਾਈ ਆਵੇ। ਅਸੀਂ ਕਿਹਾ ਫੌਜੀ ਕੀ ਗੱਲ ਹੈ ਕਹਿੰਦਾ ਉਹ ਤਾਂ ਮੇਰੇ ਨਾਲ ਸਾਈਕਲ ਦੀ ਹਵਾ ਕੱਢ ਕੇ ਬਾਲ ਬੀੜੀਆਂ ਵੀ ਕੱਢਤੀਆਂ ਵਿੱਚੋਂ।
ਜੀ? ਓਕੇ।
ਕਹਿੰਦੇ ਵੀ ਜਾ ਹੀ ਨਹੀਂ ਸਕਦੇ। ਇਨਕੇ ਹਾਲਾਤ ਇਹ ਬਣ ਗਈ ਸੀ ਵੀ ਜਿਹੜੇ ਲੋਕ ਖੇਤ ਗਏ ਵੀ ਅਸੀਂ ਪੱਠੇ ਵੱਢਣ ਸਵੇਰੇ ਸਵੇਰੇ, ਵੀ ਇੱਥੇ ਮਤਲਬ ਰੇਹੜੀ ਖੜੀ ਆ, ਉੱਥੇ ਸਾਵੇਂ ਬਲਦ ਬੰਨੇ ਆ, ਖੋਲਣ ਦਾ ਮੌਕਾ ਨਹੀਂ ਦਿੱਤਾ, ਉੱਥੇ ਹੀ ਖੜੇ ਰਹੇ।
ਜੀ ਜੀ।
ਉਹਦੇ ਵਿੱਚੋਂ ਸਾਡੇ ਜਿਹੜਾ ਪਿੰਡੋਂ ਵਿਚਾਰਾ ਆਮ ਹੀ ਤੌਰ ਤੇ ਵੀ ਪੱਠੇ ਲਿਆਉਂਦੇ ਆ, ਉਹਨੂੰ ਪਾਲਾ ਕਹਿੰਦਾ ਸੀ ਪਾਲ, ਉਹ ਸਧਾਰਨ ਜਿਹਾ ਬੰਦਾ ਸੀ, ਅੰਮ੍ਰਿਤ ਵੀ ਛਕ ਲਿਆ ਸੀ ਉਹਨੇ, ਤੇ ਪਿੰਡ ਦੇ ਸੇਪੀ ਦਾ ਕੰਮ ਕਰਦਾ ਸੀ। ਉਹ ਰੇਹੜੀ ਜੋੜ ਕੇ ਜਦੋਂ ਗਿਆ ਉੱਥੇ ਪੱਠੇ ਲੈਣ ਵੀ ਆਪਾਂ ਜਾਂਦੇ ਆ, ਉਹਨਾਂ ਨੇ ਉਹ ਕੁੱਟ ਕੇ ਵਾਪਸ ਮੋੜਤਾ।
ਅੱਛਾ। ਮਤਲਬ
ਉਹ ਗਾਲਾਂ ਕੱਢਦਾ ਤੁਰਿਆ ਆਵੇ ਵੀ ਯਾਰ ਮੈਨੂੰ ਫੌਜੀ ਨੇ ਕੁੱਟਿਆ। ਉਹਦਾ ਮੇਰੇ ਮਨ ਤੇ ਬੜਾ ਅਸਰ ਹੋਇਆ। ਮੈਂ ਫਿਰ ਉਹਨੂੰ ਨਾਇਕ ਬਣਾ ਕੇ ਵੀ ਬਿਹਾਰੋਂ ਦਰਬਾਰ ਸਾਹਿਬ ਨੂੰ ਜਾਂਦਾ, ਕਹਾਣੀ ਲਿਖੀ ਸੀ ਉਹ ਤੋਂ ਲੰਬੀ। ਤੇ ਮੇਰਾ ਹੁਣ ਕਈ ਵਾਰੀ ਮਨ ਆ ਵੀ ਯਾਰ ਮੈਨੂੰ ਦੁਬਾਰਾ ਜਿਹੜੀਆਂ ਦਰਬਾਰ ਸਾਹਿਬ ਤੇ ਹਮਲੇ ਨਾਲ ਪ੍ਰਤੀਕਰਮ ਜੋ ਕੋਈ ਕਹਾਣੀਆਂ ਆਈਆਂ, ਉਹ 'ਚ ਦੁਬਾਰਾ ਕੋਈ ਕਿਤਾਬ ਉਹ ਛਪ ਗਈ ਜਾਂ ਹੋਰ ਛਪ ਗਈ, ਮੇਰਾ ਪ੍ਰਤੀਕਰਮ ਸੀ। ਬਾਕੀ ਫੌਜ ਦੇ ਖਿਲਾਫ ਤਾਂ ਭਾਵੇਂ ਉਦੋਂ ਮਤਲਬ ਅਸੀਂ ਨਕਸਲਾਈਟ ਮੂਵਮੈਂਟ ਨਾਲ ਸੰਬੰਧ ਰੱਖਦੇ ਸੀ ਮੈਂ ਪਰ ਫੌਜ ਦੇ ਖਿਲਾਫ ਜਾਂ ਜਿਹੜਾ ਦਰਬਾਰ ਸਾਹਿਬ ਤੇ ਹਮਲਾ ਕੀਤਾ, ਇਹ ਤਾਂ ਅਸੀਂ ਡੈਡਲੀ ਖਿਲਾਫ ਸੀਗੇ ਵੀ ਨਹੀਂ ਹੋਣਾ ਚਾਹੀਦਾ।
ਜੀ, ਜੀ,
ਐਡਾ ਵੱਡਾ ਜ਼ੁਲਮ ਕੀਤਾ ਸਿੱਖਾਂ ਦੇ ਪਵਿੱਤਰ ਸਥਾਨ ਨੂੰ ਢਾਹ ਕੇ।
ਅੱਛਾ,
ਸਾਡੇ ਜਿਹੜੇ ਬਿਆਨ ਵੀ ਆ ਜਾਂ ਹੋਰ ਵੀ ਆ ਸਾਰੇ, ਉਹ ਇਹ ਆ ਵੀ ਨਹੀਂ ਉੱਥੇ ਫੌਜ ਨੂੰ ਕੀਤਾ। ਕੁਝ ਗਰੁੱਪ ਨਕਸਲਾਈਟਾਂ ਦੇ ਵੀ ਸੀਗੇ, ਉਹਨਾਂ ਨੇ ਜੈ ਜੈਕਾਰ ਵੀ ਕੀਤੀ ਆ ਵੀ ਵਧੀਆ ਹੋਗਾ ਸਰਕਾਰ ਨੇ ਵੀ ਅੱਤਵਾਦੀ ਢੂਹੀ ਭੰਨਤੀ, ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਹੋਣਾ ਦਾ ਗਰੁੱਪ ਆ, ਤੇ ਵੀ ਉੱਥੋਂ ਮਤਲਬ ਜਿਹੜਾ ਉੱਥੇ ਨਿਰਦੋਸ਼ ਮਾਰਿਆ ਗਿਆ ਉਹਦਾ ਸਾਨੂੰ ਕਹਿੰਦਾ ਅਫਸੋਸ ਆ।
ਓਕੇ
ਜਿਵੇਂ ਡਿਪਲੋਮੈਟਿਕ ਭਾਸ਼ਾ 'ਚ ਕਹਿਣਾ ਹੁੰਦਾ, ਉਹ ਡਿਪਲੋ ਉਹਨਾਂ ਦਾ ਅਫਸੋਸ ਆ, ਇਹਦੀ ਸਾਨੂੰ ਖੁਸ਼ੀ ਆ ਵੀ ਹਾਂ ਵਧੀਆ ਕੀਤਾ।
ਅੱਛਾ,
ਸੋ ਇਸ ਤਰ੍ਹਾਂ ਦਾ ਮਾਮਲਾ ਸੀਗਾ ਉਦੋਂ।
ਰਾਹੀ ਸਾਹਿਬ, ਆਪਰੇਸ਼ਨ ਦੌਰਾਨ ਕਿਹਾ ਜਾਂਦਾ ਵੀ ਉੱਥੋਂ ਆਰਮੀ ਵੱਲੋਂ ਬਹੁਤ ਸਾਰਾ ਜਿਹੜਾ ਲਿਟਰੇਚਰ ਆ, ਧਾਰਮਿਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਉਹ ਚੱਕ ਲਏ ਗਏ, ਉਹਨਾਂ ਦੀ ਬੇਅਦਬੀ ਕੀਤੀ ਗਈ, ਇਸ ਬਾਰੇ ਤੁਹਾਡਾ ਕੀ?
ਉਹ ਤਾਂ ਪੂਰੀ ਦੀ ਪੂਰੀ ਸਿੱਖ ਰੈਫਰੈਂਸ ਲਾਇਬ੍ਰੇਰੀ ਲੈ ਕੇ ਗਈ ਫੌਜ।
ਅੱਛਾ,
ਫੌਜ ਲੈ ਗਈ, ਉੱਥੇ ਮੇਰੀ ਕਿਤਾਬ ਛਪ ਰਹੀ ਆ ਵੀ ਕਿੱਥੇ ਗਈ ਸਿੱਖ ਰੈਫਰੈਂਸ ਲਾਇਬ੍ਰੇਰੀ, ਤੇ ਉਹ ਫੌਜ ਲੈ ਗਈ ਉੱਥੋਂ ਚੱਕ ਕੇ। ਉਦੋਂ ਬਾਅਦ ਉਹਨੂੰ ਅੱਗ ਲਾਤੀ। ਪਹਿਲਾਂ ਲੰਬਾ ਸਮਾਂ ਤਾਂ ਇਹੀ ਕਹਿੰਦੇ ਰਹੇ ਆ ਵੀ ਫੌਜ ਲੈ ਗਈ ਜੀ, ਅੱਗ ਲੱਗ ਗਈ, ਅੱਗ ਲੱਗ ਗਈ। ਫਿਰ ਉਸ ਤੋਂ ਬਾਅਦ ਉਹ ਉੱਥੋਂ ਪਹਿਲਾਂ ਦਿੱਲੀ ਲੈ ਗਏ ਫੌਜ ਵਾਲੇ, ਫਿਰ ਇੱਥੇ ਏਅਰਪੋਰਟ ਤੇ ਲੈਂਦੇ amritsar, ਉਸ ਤੋਂ ਬਾਅਦ ਕਾਂਟਾ ਛਾਂਟੀ ਕੀਤੀ। ਦੋ ਮਤਲਬ ਇੱਕ ਡੀਐਸਪੀ ਸੀ, ਇੱਕ ਇੰਸਪੈਕਟਰ ਸੀ, ਡੀਐਸਪੀ ਸ਼ਬਦਲ ਸਿੰਘ ਤੇ ਇੰਸਪੈਕਟਰ ਰਣਜੀਤ ਸਿੰਘ ਨੰਦਾ, ਉਹਨਾਂ ਦੀ ਡਿਊਟੀ ਲੱਗੀ ਵੀ ਕਾਂਟੇ ਛਾਂਟੀ ਕਰਨੇ, ਦੇਖੋ ਕੀ ਹੈਗਾ ਇਹਦਾ ਮੈਟਰ ਕੇ ਚ।
ਜੀ
ਤੇ ਬਾਕੀ ਉਹਨੂੰ ਕਰਕੇ ਫਿਰ ਫੌਜ ਉੱਥੇ ਲੈ ਗਈ।
ਅੱਛਾ,
ਫਿਰ ਉਹਨਾਂ ਕੁਝ ਮੋੜ ਵੀ ਦਿੱਤੇ, ਪਰ ਹੁਣ ਤੱਕ ਸ਼੍ਰੋਮਣੀ ਕਮੇਟੀ ਦੇ ਮੈਂਬਰ ਜ਼ਿੰਮੇਵਾਰ ਆ, ਉਹ ਕਹਿੰਦੇ ਅਸੀਂ ਮੋੜ ਤੇ ਵਾਪਸ ਕਰਤੇ। ਹਾਈ ਕੋਰਟ ਦਾ ਕੇਸ ਵੀ ਚੱਲਿਆ, ਸਤਨਾਮ ਸਿੰਘ ਨੇ, ਭਾਈ ਸਤਨਾਮ ਸਿੰਘ ਨੇ ਲੜਿਆ, ਉਹ ਕਹਿੰਦੇ ਸਾਰਾ ਕੁਝ ਮੋੜਤਾ। ਹੁਣ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਿੱਥੇ ਖੁਰਦ ਬੁਰਦ ਕਰਤਾ, ਉਹ ਇਹ ਜ਼ਿੰਮੇਵਾਰ ਆ। ਲੈ ਜ਼ਰੂਰ ਗਏ ਸੀ, ਜ਼ਿੰਮੇਵਾਰ ਇਹ ਨੇ। ਹੁਣ ਇਹ ਨਹੀਂ ਕੋਈ ਰਾਤ ਦੇ ਤਾਂ ਕਮੇਟੀਆਂ ਵੀ ਬਣੀਆਂ, ਬਡੂੰਗਰ ਸਾਹਿਬ ਦੀ ਅਗਵਾਈ 'ਚ ਕਮੇਟੀ ਬਣੀ, ਬੀਬੀ ਜਗੀਰ ਕੌਰ ਦੀ ਅਗਵਾਈ 'ਚ ਕਮੇਟੀ ਬਣੀ, ਉਹ ਕਮੇਟੀਆਂ ਦਾ ਸਾਰਾ ਕਾਰਵਾਈ ਖੂਹ ਖਾਤੇ 'ਚ ਪੈ ਗਈ। ਜਿਹੜੀਆਂ ਇੰਨਾ ਧਰੋਹਰ ਆ ਉਹ ਬਾਹਰ ਵੇਚਦੇ ਨੇ, ਕਿੱਥੇ ਵੇਚਦੇ, ਕੀ ਗੱਲ ਆ, ਉਹ ਉੱਗ ਸੁੱਗ ਨਹੀਂ ਮਿਲ ਰਹੀ ਸਾਨੂੰ ਕੋਈ ਇਹਦੇ।
ਜੀ ਅੱਛਾ ਰਾਹੀ ਸਾਹਿਬ, ਮੌਜੂਦਾ ਸਮੇਂ ਦੇ ਵਿੱਚ ਜਿਹੜਾ ਦੇਖਿਆ ਗਿਆ ਵੀ ਕਾਫੀ ਇੰਟਰਵਿਊਜ਼ ਚੱਲ ਰਹੇ ਨੇ ਕੇ ਪੀ ਐਸ ਗਿੱਲ ਨੂੰ ਲੈ ਕੇ, ਮੀਡੀਆ ਦੇ ਵਿੱਚ ਬੜਾ ਪ੍ਰਚਾਰ ਹੋ ਰਿਹਾ।
ਹਾਂਜੀ।
ਹੁਣ ਜੂਨ ਚੁਰਾਸੀ ਦਾ ਬਿਰਤਾਂਤ ਆ ਜਿਹੜਾ, ਉਹਦੇ ਉਹਨੂੰ ਲੈ ਕੇ ਵੀ ਗੱਲਬਾਤ ਹੋਣੀ ਹੈ। ਜਿਹੜਾ ਮੀਡੀਆ ਦਾ ਪ੍ਰਤੀਕਰਮ ਆ ਉਹ ਕੀ ਰਹਿਣ ਵਾਲਾ, ਤੇ ਜਿਹੜਾ ਇਹ ਹੋਇਆ ਬਲੂ ਸਟਾਰ ਉਹਨੂੰ ਲੈ ਕੇ ਹੁਣ ਸਰਕਾਰ ਦੀਆਂ ਕੀ ਪਾਲਿਸੀਜ਼ ਰਹਿਣ ਵਾਲੀਆਂ?
ਦੇਖੋ, ਜਿਹੜੀ ਸਰਕਾਰ ਦੀ ਗੱਲ ਆ, ਸਰਕਾਰਾਂ ਨੇ ਤਾਂ ਸਭ ਕੁਝ ਸਿੱਖਿਆ ਇਸ ਗੱਲ ਦਾ, ਖਾਸ ਕਰਕੇ ਜਿਵੇਂ ਕਾਂਗਰਸ ਦਾ ਹੈਗਾ ਵੀ ਹੁਣ ਰਾਹੁਲ ਗਾਂਧੀ ਨਵਾਂ ਲੀਡਰ ਉੱਭਰ ਕੇ ਸਾਹਮਣੇ ਆਇਆ, ਉਹ ਸ੍ਰੀ ਦਰਬਾਰ ਸਾਹਿਬ ਵੀ ਗਿਆ, ਉਹਨੇ ਸੇਵਾ ਵੀ ਕੀਤੀ ਆ, ਤੇ ਉਹ ਜਾਤ ਪਾਤ ਵਾਲੇ ਮਸਲੇ ਤੇ ਵੀ ਬੜਾ ਸੈਂਸਿਟਿਵ ਆ, ਜਾਤੀ ਜਨਗਣਨਾ ਵਾਲਾ ਵੀ ਉਹਦਾ ਮੁੱਦਾ ਲੈ ਕੇ ਆਇਆ ਗਾ, ਉਹ ਸਭ ਕੁਝ ਕੀਤਾ। ਤੇ ਇਹਦੇ ਵਿੱਚ ਕੁਝ ਵਰਗ ਜਿਹੜਾ ਹੈਗਾ ਪ੍ਰਚਾਰ ਵੀ ਕਰਾ ਵੀ ਲਓ ਜੀ ਉਹਨੇ ਦਾਦੀ ਨੂੰ ਐ ਕਰਤਾ ਸੀ, ਪਰ ਸਿੱਖੀ ਦੇ ਵਿੱਚ ਮਾਫ ਕਰਨ ਦੀ ਬੜੀ ਭਾਵਨਾ ਗਈ ਵੀ ਜੇ ਦਾਦੀ ਨੇ ਕੀਤਾਗਾ ਜਾਂ ਦਾਦੇ ਨੇ ਕੀਤਾ ਕੋਈ, ਉਹਦਾ ਜ਼ਰੂਰੀ ਨਹੀਂ ਵੀ ਤੁਸੀਂ ਉਹਦੀ ਔਲਾਦ ਨੂੰ ਸਜ਼ਾ ਦੇਵੋ। ਜਦੋਂ ਬੰਦਾ ਮਹਿਸੂਸ ਕਰਦਾ ਵੀ ਸਾਤੋਂ ਗਲਤੀਆਂ ਹੋਊਗੀਆਂ ਹਿਸਟਰੀ ਦੇ ਵਿੱਚ, ਫਿਰ ਉਹ ਨਵੇਂ ਸਿਰੇ ਤੋਂ ਆਉਂਦਾ ਤਾਂ ਫਿਰ ਉਹ ਨਵੇਂ ਸਿਰੇ ਤੋਂ ਕਿਵੇਂ ਲੈ ਕੇ ਆਉਂਦਾ ਉਹਨੂੰ ਦੇਖਣਾ ਚਾਹੀਦਾ ਗਾ।
ਜੀ।
ਤੇ ਹੁਣ ਸਰਕਾਰਾਂ ਨੇ ਇਸ ਗੱਲ ਤੋਂ, ਭਾਵੇਂ ਉਹ ਭਾਜਪਾ ਦੀ ਆ, ਸਬਕ ਤਾਂ ਸਿੱਖਿਆ ਵੀ ਯਾਰ ਸਿੱਖਾਂ ਦੇ ਕੋਈ ਆਪਾਂ ਮੱਲ੍ਹਮ ਲਾਈਏ ਜਾਂ ਹੋਰ ਕਰੀਏ, ਕਿਸੇ ਨਾ ਕਿਸੇ ਢੰਗ ਨਾਲ ਉਹਨੇ ਸਿੱਖਾਂ ਨੂੰ ਪਲੋਸਣ ਦੀ ਨੀਤੀ ਤਾਂ ਅਪਣਾ ਕੇ ਚੱਲ ਹੀ ਰਹੀਆਂ ਨੇ।
ਜੀ ਬਿਲਕੁਲ,
ਇਹ ਉਹਦੀ ਸਾਰਿਆਂ ਨੂੰ ਚੱਲ ਰਹੀ ਹੈ ਗੱਲ ਇਹ।
ਸੋ ਉਮੀਦ ਕਰਦੇ ਹਾਂ ਵੀ ਜਿਹੜੀ ਇਹ ਅੱਜ ਗੱਲਬਾਤ ਹੋਈ ਹੈ, ਇਹਨੂੰ ਲੈ ਕੇ ਤੁਹਾਨੂੰ ਕੁਝ ਇਸ ਗੱਲਬਾਤ ਵਿੱਚੋਂ ਪੁਰਾਣਾ ਇਤਿਹਾਸ ਸਿੱਖਣ ਬਾਰੇ ਜ਼ਰੂਰ ਮਿਲਿਆ ਹੋਵੇਗਾ। ਧੰਨਵਾਦ।